ਮਾਮਲਾ ਹੈ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਆਖਰੀ ਚੋਣ ਕਿਹੜੀ ਲੜੀ ਤੇ ਉਹਨਾਂ ਦਾ ਹਲਕਾ ਕਿਹੜਾ ਸੀ? ਪੰਥਕ ਸਿਆਸਤ ਦੇ ਇਰਦ ਗਿਰਦ ਅੱਜ ਦੀ ਇਹ ਖਾਸ ਚਰਚਾ ਲੈ ਕੇ ਤੁਹਾਡੇ ਸਨਮੁਖ ਹਾਂ, ਹਾਜ਼ਰ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ, ਕਹਿ ਸਕਦੇ ਹਾਂ ਕਿ ਉੱਘੇ ਸਿੱਖ ਚਿੰਤਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਹਦ ਆਗੂ, ਭਾਦਸੋਂ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਸਰਦਾਰ ਲਖਵੀਰ ਸਿੰਘ ਲੌੜ ਸਾਹਿਬ। ਸੋ ਲੌੜ ਜੀ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੌੜ ਸਾਹਿਬ, ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਟੌਹੜਾ ਤੁਹਾਡੇ ਪਿੰਡ ਤੋਂ ਨਾਲ ਹੀ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ।
ਤੇ ਤੁਸੀਂ ਟੌਹੜਾ ਸਾਹਿਬ ਦੇ ਨਾਲ ਸਿਆਸੀ ਜੀਵਨ ਵੱਡੇ ਪੱਧਰ ਉੱਤੇ ਹੰਢਾਇਆ, ਮਤਲਬ ਪਿੰਡ ਦੀ ਸਰਪੰਚੀ ਤੋਂ ਲੈ ਕੇ ਚੇਅਰਮੈਨੀ ਤੱਕ ਤੇ ਪਾਰਟੀ ਦੇ ਹੋਰ ਬਹੁਤ ਸਾਰੇ ਜਿਹੜੇ ਅਹੁਦੇ ਤੁਹਾਡੇ ਕੋਲ ਸਮੇਂ-ਸਮੇਂ ਆਉਂਦੇ ਗਏ। ਹੁਣ ਤੱਕ ਤੁਸੀਂ ਅਕਾਲੀ ਦਲ ਦੀ ਸਰਗਰਮ ਸਿਆਸਤ ਦੇ ਵਿੱਚ ਹੋ। ਇੱਕ ਚਰਚਾ ਆਮ ਛਿੜ ਪੈਂਦੀ ਹੈ ਜਦੋਂ ਵੀ ਸ਼੍ਰੋਮਣੀ ਕਮੇਟੀ ਦੀ ਕੋਈ ਗੱਲ ਤੁਰਦੀ ਹੈ ਕਿ ਹੋਣ ਵਾਲੀ ਹੈ, ਕਿਉਂਕਿ ਪਿਛਲੀ ਚੋਣ 2011 ਚ ਹੋਈ ਹੈ, ਕਈ ਸਾਲਾਂ ਦੀ ਪੈਂਡਿੰਗ ਪਈ ਹੈ। ਹੁਣ ਵੀ ਪਿਛਲੇ ਦਿਨੀਂ ਇਹ ਚਰਚਾ ਤੁਰੀ, ਤਾਂ ਪੰਥ ਰਤਨ ਸਵਰਗੀ ਟੌਹੜਾ ਸਾਹਿਬ ਦੀ ਚੋਣ ਜਿਹੜੀ ਆਖਰੀ ਸੀ, ਕਿਉਂਕਿ ਆਪਾਂ ਜੇਕਰ ਇੱਥੋਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰੀਏ ਤਾਂ ਕਿਹੜੇ ਸਾਲ ਹੋਈ ਸੀ, ਕਿਹੜਾ ਉਹਨਾਂ ਦਾ ਹਲਕਾ ਸੀ, ਕਿਵੇਂ ਰਹੀ ਉਹ ਚੋਣ, ਮੁਕਾਬਲਾ ਕਿਵੇਂ ਸੀ? ਦੱਸਦੇ ਕਿ ਬੜਾ ਫਸਵਾਂ ਮੁਕਾਬਲਾ ਰਿਹਾ। ਟੌਹੜਾ ਸਾਹਿਬ ਬਾਰੇ ਇੱਕ ਵਾਰੀ ਪੰਜਾਬ ਦੇ ਵਿੱਚ ਚਰਚਾ ਛਿੜ ਪਈ ਸੀ ਕਿ ਸ਼ਾਇਦ ਉਹ ਆਪਣੀ ਸੀਟ ਹੀ ਹਾਰ ਜਾਣ। ਜੀ।
ਪੰਥ ਦਾ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਇੱਕ ਬਹੁਤ ਵੱਡੀ ਸ਼ਖਸੀਅਤ ਸਨ।
ਜੀ, ਬਿਲਕੁਲ।
ਬੜੇ ਗਰਾਊਂਡ ਤੋਂ ਚੱਲ ਕੇ, ਜਿਵੇਂ ਕਹਿੰਦੇ ਨੇ ਵੀ ਇੱਕ ਸੁਹਾਗੇ ਤੋਂ ਉੱਠ ਕੇ ਇੱਕ ਜਹਾਜ਼ ਤੱਕ ਉਹਨਾਂ ਨੇ ਸਫ਼ਰ ਕੀਤਾ। ਸਰਕਲ ਦੀ ਜਥੇਦਾਰੀ ਤੋਂ ਲੈ ਕੇ ਬਹੁਤ ਵੱਡੇ ਅਹੁਦਿਆਂ ਤੱਕ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ, ਸ਼੍ਰੋਮਣੀ ਕਮੇਟੀ ਵਿੱਚ ਤੇ ਬੜਾ ਵੱਡੀਆਂ ਮੱਲਾਂ ਮਾਰੀਆਂ ਉਹਨਾਂ ਨੇ।
ਜੀ, ਬਿਲਕੁਲ।
ਬੜੇ ਮਿਹਨਤੀ ਇਨਸਾਨ ਸਨ, ਬੜਾ ਇਮਾਨਦਾਰ, ਜੇ ਕਹਿ ਲਈਏ ਉਹਨਾਂ ਨੂੰ ਵੀ ਅੱਜ ਤੱਕ ਕੋਈ ਦਾਗ ਉਹਨਾਂ ਦੇ ਬਿਲਕੁਲ ਨਹੀਂ ਕੋਈ ਲਾ ਸਕਿਆ।
ਜੀ।
ਸਾਡੇ ਇਲਾਕੇ ਦੀਆਂ ਬਹੁਤ ਸ਼ਖਸੀਅਤਾਂ, ਬੜੇ, ਟੋਟਲ ਪਟਿਆਲਾ ਜ਼ਿਲ੍ਹਾ ਲਾ ਲਓ, ਬਹੁਤ ਲੋਕਾਂ ਨੂੰ ਵੱਖ-ਵੱਖ ਅਦਾਰਿਆਂ ਵਿੱਚ ਨੌਕਰੀਆਂ ਟੌਹੜਾ ਸਾਹਿਬ ਨੇ ਦਵਾਈਆਂ। ਅੱਜ ਤੱਕ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲੱਗ ਸਕਿਆ। ਜਿੱਥੇ ਟੌਹੜਾ ਸਾਹਿਬ ਦੀ ਆਖਰੀ ਚੋਣ ਦੀ ਗੱਲ ਹੈ, ਸ਼੍ਰੋਮਣੀ ਗੁਰਦੁਆਰਾ ਦਾ ਪ੍ਰਬੰਧਕ ਕਮੇਟੀ ਦੀ 1996 ਵਿੱਚ ਚੋਣ ਹੋਈ ਸੀ। ਟੌਹੜਾ ਸਾਹਿਬ ਦਾ ਭਾਦਸੋਂ ਹਲਕਾ ਪੈਂਦਾ।
ਜੀ।
ਤੇ ਨਾਲ ਡਬਲ ਹਲਕਾ ਸੀਗਾ ਉਦੋਂ, ਇੱਕ ਰਿਜ਼ਰਵ ਹਲਕਾ ਸੀਗਾ ਤੇ ਜਨਰਲ ਤੋਂ ਟੌਹੜਾ ਸਾਹਿਬ ਚੋਣ ਲੜੇ ਸੀ। ਰਿਜ਼ਰਵ ਤੋਂ ਸੁਖਦੇਵ ਸਿੰਘ ਲਿਬੜਾ ਚੋਣ ਲੜੇ ਸੀ।
ਓਕੇ।
ਤੇ ਬੜਾ ਸਖਤ ਮੁਕਾਬਲਾ ਸੀਗਾ ਉਦੋਂ।
ਭਾਦਸੋਂ ਹਲਕਾ ਸੀ।
ਭਾਦਸੋਂ ਹਲਕਾ ਸੀਗਾ।
ਜੀ, ਜੀ।
ਡਬਲ ਹਲਕਾ ਸੀਗਾ ਉਹ। ਤੇ ਟੌਹੜਾ ਸਾਹਿਬ ਉਦੋਂ ਕਿਉਂਕਿ ਬਹੁਤ ਬੜਾ, ਕਿਉਂਕਿ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਬੜਾ ਇੱਕ ਫਸਵਾਂ ਮੁਕਾਬਲਾ ਸੀ। ਦੂਜੇ ਪਾਸੇ ਪੰਥਕ ਧਿਰਾਂ ਇਕੱਠੀਆਂ ਹੋਈ ਸੀ ਤੇ ਬਾਬਾ ਦਰਸ਼ਨ ਸਿੰਘ ਮੱਲੇਵਾਲ ਉਹਨਾਂ ਦੇ ਮੁਕਾਬਲੇ ਚੋਣ ਲੜ ਰਹੇ ਸੀ। ਇੱਕ ਇਕੱਲੇ ਜ਼ਿਲ੍ਹੇ ਪਟਿਆਲੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੀ ਦੁਨੀਆ 'ਚ ਇਹ ਗੱਲ ਸੀਗੀ। ਟੌਹੜਾ ਸਾਹਿਬ ਦੀ ਚੋਣ ਵੱਲ ਸਾਰੇ ਦੇਖ ਰਹੇ ਸੀ ਵੀ ਕੀ ਟੌਹੜਾ ਸਾਹਿਬ ਦੀ ਚੋਣ ਦਾ ਬਣੂਗਾ। ਪਰ ਟੌਹੜਾ ਸਾਹਿਬ ਬਹੁਤ ਵਧੀਆ, ਉਦੋਂ ਮੇਰੇ ਹਿਸਾਬ ਨਾਲ 5200-5300 ਵੋਟ ਦੀ ਲੀਡ ਨਾਲ ਟੌਹੜਾ ਸਾਹਿਬ ਜਿੱਤੇ ਸੀ। ਉਦੋਂ ਅਸੀਂ ਵੀ ਨੌਜਵਾਨ ਸੀ। ਮੈਂ ਨਵਾਂ ਨਵਾਂ ਉਦੋਂ, ਮੇਰੇ ਚਾਚਾ ਜੀ ਸਰਦਾਰ ਜੰਗ ਸਿੰਘ ਲੌਟ ਉਹਨਾਂ ਦੀ 96 'ਚ ਮੌਤ ਹੋਈ ਸੀ।
ਜੀ,
96 'ਚ ਮੈਨੂੰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਬਾਈ ਇਲੈਕਸ਼ਨ 'ਚ ਸਰਪੰਚ ਬਣਾਇਆ ਤੇ ਮੈਂ ਨਵਾਂ ਸੀਗਾ।
ਬਾਈ ਇਲੈਕਸ਼ਨ ਦੇ ਵਿੱਚ
ਟੌਹੜਾ ਸਾਹਿਬ ਨੇ ਮੇਰੀ ਡਿਊਟੀ ਲਾਈ ਵੀ 8 ਪਿੰਡ ਮੈਨੂੰ ਦਿੱਤੇ ਟੌਹੜਾ ਸਾਹਿਬ ਨੇ, ਵੀ 8 ਪਿੰਡਾਂ 'ਚੋਂ ਕਾਕਾ ਤੇਤੋਂ ਜਿੱਤ ਲੈਣੀ ਆ।
ਓਕੇ।
ਤੇ ਬੜੀ ਸੋਹਣੀ ਉਦੋਂ ਜ਼ਬਰਦਸਤ ਕਹਿ ਸਕਦੇ ਉਹਨੂੰ ਚੋਣ ਨੂੰ ਤੇ ਬੜੀ ਜ਼ਬਰਦਸਤ।
ਹੂੰ ਹੂੰ ਲੌਟ ਸਾਹਿਬ, ਇਹ ਦੱਸਿਆ ਜਾ ਰਿਹਾ ਹੈ ਕਿ ਦਰਸ਼ਨ ਸਿੰਘ ਮੱਲੇਵਾਲ ਇੱਕ ਬੜੇ ਸਟਰੋਂਗ ਉਮੀਦਵਾਰ ਸਨ ਟੌਹੜਾ ਸਾਹਿਬ ਦੇ ਖਿਲਾਫ।
ਬਿਲਕੁਲ।
ਅਕਾਲੀ ਦਲ ਦੇ ਖਿਲਾਫ ਜਿਹੜਾ ਪੰਥਕ ਫਰੰਟ ਬਣਿਆ ਹੋਇਆ ਵੱਖ-ਵੱਖ ਧਿਰਾਂ ਦਾ।
ਬਿਲਕੁਲ।
ਤੇ ਦੱਸਦੇ ਆ ਕਿ ਜਿਵੇਂ ਹੁਣ ਇੱਕ ਪਿਛਲੇ ਦਿਨੀ ਵੀ ਇੱਕ ਚਰਚਾ ਚੱਲੀ ਕਿ ਆਖਰੀ ਚੋਣ ਪ੍ਰਕਾਸ਼ ਸਿੰਘ ਬਾਦਲ ਹਾਰ ਗਏ ਆਪਣੀ ਲੰਬੀ ਤੋਂ।
ਬਿਲਕੁਲ।
ਤੇ ਪੰਥ ਰਤਨ ਟੌਹੜਾ ਸਾਹਿਬ ਦੀ ਆਖਰੀ ਚੋਣ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਹਲਕਾ ਉਹਨਾਂ ਦਾ ਭਾਦਸੋਂ ਸੀ, ਜਨਰਲ ਚੋਂ ਉਹ ਉਮੀਦਵਾਰ ਸਨ, ਪਰ ਜਦੋਂ ਫਾਈਟ ਬੜੀ ਟਾਈਟ ਹੋ ਗਈ ਤਾਂ ਇੱਕ ਵਾਰੀ ਪੰਜਾਬ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਚੱਲੀ ਕਿ ਸ਼ਾਇਦ ਟੌਹੜਾ ਸਾਹਿਬ ਕਿਤੇ ਬਾਦਲ ਸਾਹਿਬ ਵਾਂਗ, ਕਿਉਂਕਿ ਬਾਦਲ ਸਾਹਿਬ ਤਾਂ ਚਲੋ ਬਾਅਦ ਚ ਹਾਰੇ ਆ, ਕਿ ਕਿਤੇ ਉਹ ਮੂਧੇ ਮੂੰਹ ਨਾ ਡਿੱਗ ਪੈਣ।
ਠੀਕ ਹੈ, ਬਿਲਕੁਲ।
ਕਿਵੇਂ ਲੱਗਦਾ ਸੀ ਚੋਣ ਦਾ ਦਿਲ, ਥੋੜਾ ਜਿਹਾ ਦੱਸਿਓ।
ਨਹੀਂ, ਬਹੁਤ ਜ਼ਿਆਦਾ ਸਖਤ ਚੋਣ ਸੀ। ਟੌਹੜਾ ਸਾਹਿਬ ਇੱਕ ਦਿਨ ਆਪਣੇ ਹਲਕੇ 'ਚ ਕੰਪੇਨ ਕਰਦੇ ਸੀਗੇ, ਬਾਕੀ ਇੱਕ ਦਿਨ ਸਾਰੇ ਪੰਜਾਬ 'ਚ ਜਾਂਦੇ ਸੀ। ਤੇ ਜਿਵੇਂ ਕਾਂਗਰਸ ਦਾ ਰਾਜ ਸੀਗਾ ਉਦੋਂ ਕਾਂਗਰਸ ਤੇ ਪੰਥਕ ਧਿਰਾਂ ਜਿਹੜੀਆਂ ਸੀਗੀਆਂ ਉਹਨਾਂ ਦੀ ਮਦਦ ਕਰ ਰਹੀ ਸੀ।
ਤੁਹਾਡੇ ਕਹਿੰਦੇ ਬੇਅੰਤ ਸਿੰਘ ਦੀ ਸਰਕਾਰ ਉਸ ਫਰੰਟ ਦੇ ਬੈਕ 'ਚ, ਪਿੱਠ 'ਚ।
ਹਾਂ, ਬਿਲਕੁਲ।
ਪਿੱਠ ਪਿੱਛੇ।
ਬਿਲਕੁਲ, ਪਿੱਠ ਪਿੱਛੇ ਉਹਨਾਂ ਦੀ ਮਦਦ ਕਰ ਰਹੀ ਸੀ ਤੇ ਬੜਾ ਸਖਤ ਮੁਕਾਬਲਾ ਸੀ ਕਿਉਂਕਿ
ਨੈਚੁਰਲੀ ਸਰਕਾਰ ਦਾ ਨਿਸ਼ਾਨਾ ਤਾਂ ਟੌਹੜਾ ਸਾਹਿਬ ਹੀ ਸਨ ਤੇ ਕਿਤੇ ਟੌਹੜਾ ਸਾਹਿਬ ਨੂੰ ਹੀ ਹਰਾ ਦਿਓ ਤਾਂ ਫਿਰ ਆਮ ਤੌਰ ਤੇ ਹੁੰਦਾ ਹੀ ਹੈ।
ਟੌਹੜਾ ਸਾਹਿਬ ਸੀਗੇ ਵੀ ਟੌਹੜਾ ਸਾਹਿਬ ਨੂੰ ਬਿਲਕੁਲ। ਉੱਪਰੋਂ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਇਹ ਸੀਗਾ ਵੀ ਟੌਹੜਾ ਸਾਹਿਬ ਇੱਕ ਬਹੁਤ ਜਿਹੜੇ ਜੇ ਕਿਤੇ ਗੱਲ ਚੱਲਣੀ ਤਾਂ ਦਿੱਲੀ ਨਾਲ ਜੇ ਅੜ ਕੇ ਖੜਨਾ, ਪੰਗਾ ਲੈਣਾ ਤਾਂ ਟੌਹੜਾ ਸਾਹਿਬ ਮੂਹਰੇ ਹੋ ਕੇ ਅੜ ਕੇ ਖੜਦੇ ਸੀ। ਤੇ ਉਸੇ ਦੇ ਬਦੌਲਤ ਦਿੱਲੀ ਵਾਲੀਆਂ ਸਰਕਾਰਾਂ ਵੀ, ਪੰਜਾਬ ਦੀਆਂ ਸਰਕਾਰਾਂ ਵੀ, ਇਹ ਉਹਨਾਂ ਦਾ ਜ਼ੋਰ ਲੱਗਿਆ ਸੀ ਉਹ ਟੌਹੜਾ ਸਾਹਿਬ ਨੂੰ ਕਿਵੇਂ ਨਾ ਕਿਵੇਂ ਹਰਾਈਏ।
ਪਰ ਜੋ ਉਹ ਹਲਕਾ ਸੀਗਾ, ਭਾਦਸੋਂ ਹਲਕਾ, ਟੌਹੜਾ ਸਾਹਿਬ ਦਾ ਜੱਦੀ ਹਲਕਾ, ਉੱਥੋਂ ਹੀ ਉਹਨਾਂ ਨੇ ਆਪਣੀ ਸਾਰੀ ਰਾਜਨੀਤੀ ਸ਼ੁਰੂ ਕੀਤੀ।
ਜੀ ਜੀ ਜੀ।
ਤੇ ਬੜੇ ਪਿਆਰ ਵੀ ਲੋਕਾਂ ਨਾਲ, ਲੋਕਾਂ ਦੇ ਕੰਮ ਵੀ ਦਿਨ ਰਾਤ ਆਉਂਦੇ ਸੀਗੇ, ਹਰ ਇੱਕ ਤਰ੍ਹਾਂ ਦਾ ਕੰਮ ਜੋ ਹੋਣਾ ਲੋਕਾਂ ਨੇ ਉਹਨਾਂ ਕੋਲ ਜਾਣਾ। ਤੇ ਟੌਹੜਾ ਸਾਹਿਬ ਨੇ ਸਵੇਰੇ 4 ਵਜੇ ਬੈਠ ਕੇ ਲੋਕਾਂ ਨੂੰ ਮਿਲਣ ਲੱਗ ਜਾਣਾ। ਤੇ ਚਾਹੇ ਮੰਨ ਲਓ ਵੀ ਜਿੰਨਾ ਚਿਰ ਸਾਰੀ ਸੰਗਤ ਨੂੰ ਮਿਲਦੇ ਨਹੀਂ ਸੀ, ਓਨਾ ਚਿਰ ਨਹੀਂ ਜਾਂਦੇ। ਤੇ ਬੜੇ ਸਾਡੇ ਇਲਾਕੇ 'ਚ ਵੀ ਬਹੁਤ ਉਹਨਾਂ ਨੇ ਭਰਤੀ, ਪੰਜਾਬ ਬਿਲਡਿੰਗ ਸਮਿੰਤ, ਸਿੰਧ ਬੈਂਕ, ਬਿਜਲੀ ਬੋਰਡ, ਸਿੱਖਿਆ ਬੋਰਡ, ਬਹੁਤ ਅਦਾਰਿਆਂ 'ਚ ਟੌਹੜਾ ਸਾਹਿਬ ਦੀ ਭਰਤੀ ਸੀਗੀ।
ਬਿਲਕੁਲ। ਲੌੜ ਸਾਹਿਬ, ਤੁਸੀਂ ਜਿਵੇਂ ਗੱਲ ਕਰ ਰਹੇ ਸੀਗਾ ਕਿ ਮੁਕਾਬਲਾ ਬੜਾ ਸਖਤ ਇੱਕ ਵਾਰੀ ਬਣਿਆ, ਜਿਵੇਂ ਆਪਾਂ ਚਰਚਾ ਹੈ ਆਪਾਂ, ਹਾਲਾਂਕਿ ਤੁਸੀਂ ਤਾਂ ਉਸ ਵੇਲੇ ਟੌਹੜਾ ਸਾਹਿਬ ਦੇ ਸਮਰਥਕਾਂ ਦੇ ਵਿੱਚੋਂ ਇੱਕ ਸੀ, ਤੁਹਾਡੇ 'ਚ ਜੋਸ਼ ਸੀ ਉਸ ਵੇਲੇ ਜਵਾਨੀ ਦਾ ਵੀ, ਤੇ ਪਾਰਟੀ ਦੇ ਵਿੱਚ ਜਦੋਂ ਬੰਦਾ ਨਵਾਂ ਨਵਾਂ ਆਉਂਦਾ ਤਾਂ ਕਈ ਉਮੰਗਾਂ ਵੀ ਹੁੰਦੀਆਂ ਨੇ।
ਬਿਲਕੁਲ।
ਖੈਰ, ਤੁਹਾਨੂੰ ਨਹੀਂ ਵੀ ਲੱਗਦਾ ਹੋਵੇਗਾ ਕਿ ਤੁਹਾਨੂੰ ਇਹ ਲੱਗਦਾ ਹੋਵੇਗਾ ਕਿਉਂਕਿ ਸਾਡੀ ਟੌਹੜਾ ਸਾਹਿਬ ਨੂੰ ਕੌਣ ਹਰਾ ਸਕਦਾ ਹੈ। ਬਿਲਕੁਲ। ਬਾਕੀ ਟੌਹੜਾ ਸਾਹਿਬ ਨੇ ਜਿੱਥੇ ਆਪਣੀ ਸੀਟ ਉਹਨਾਂ ਦੀ ਫਸਵੀਂ ਉਸ ਸਮੇਂ ਇੱਕ ਵਾਰੀ ਬਣ ਗਈ ਸੀ, ਤਾਂ ਉਹ ਆਪਣੀ ਸੀਟ ਉੱਤੇ ਪ੍ਰਚਾਰ ਕਰਦੇ, ਫਿਰ ਪੰਜਾਬ ਤੇ ਹਰਿਆਣੇ ਦੇ ਵਿੱਚ ਜਿੱਥੇ ਜਿੱਥੇ ਵੀ ਅਕਾਲੀ ਦਲ ਦੇ ਉਮੀਦਵਾਰ ਸਨ। ਇੱਕ ਵਾਰੀ ਦੱਸਿਆ ਜਾਂਦਾ ਹੈ ਕਿ ਬਾਦਲ ਸਾਹਿਬ ਵੀ ਇਸ ਗੱਲੋਂ ਚਿੰਤਤ ਹੋਏ ਟੌਹੜਾ ਸਾਹਿਬ ਦੇ ਮੁਕਾਬਲੇ ਤੋਂ, ਤੇ ਫਿਰ ਉਹਨਾਂ ਨੇ ਵਿਜ਼ਿਟ ਕੀਤਾ ਇਸ ਭਾਦਸੋਂ ਹਲਕੇ ਦੇ ਵਿੱਚ।
ਬਿਲਕੁਲ।
ਉਹ ਸੀਨ ਦੱਸਿਓ।
ਕਿਉਂਕਿ ਟੌਹੜਾ ਸਾਹਿਬ ਨੂੰ ਬਾਦਲ ਸਾਹਿਬ ਨੇ ਸ਼੍ਰੋਮਣੀ ਕਮੇਟੀ ਚੋਣ ਤੋਂ ਪਹਿਲਾਂ ਹੀ ਪ੍ਰਧਾਨਗੀ ਦਾ ਉਮੀਦਵਾਰ ਅਨਾਉਂਸ ਕਰਤਾ ਸੀਗਾ।
ਉਸ ਵੇਲੇ, ਉਸ ਇਲੈਕਸ਼ਨ?
ਉਸ ਇਲੈਕਸ਼ਨ 1996 ਚ।
ਅੱਛਾ, ਮਤਲਬ ਅਕਾਲੀ ਦਲ ਦੇ ਪ੍ਰਧਾਨ ਉਸ ਵੇਲੇ, ਹਾਂ, ਪ੍ਰਕਾਸ਼ ਸਿੰਘ ਬਾਦਲ ਬਣ ਚੁੱਕੇ ਸੀ, ਤਾਂ ਉਹਨਾਂ ਨੇ
ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ ਹੀ
ਪਾਰਟੀ ਦੇ ਅਗਲੇ ਉਮੀਦਵਾਰ ਦੇ ਚਿਹਰੇ।
ਬਿਲਕੁਲ, ਪ੍ਰਧਾਨਗੀ ਦੇ ਉਮੀਦਵਾਰ ਦੇ ਚਿਹਰੇ।
ਜਥੇਦਾਰ ਗੁਰਚਰਨ ਸਿੰਘ ਟੌਹੜਾ। ਪ੍ਰਧਾਨਗੀ ਦੇ, ਓਕੇ ਓਕੇ।
ਤੇ ਟੌਹੜਾ ਸਾਹਿਬ ਨੂੰ ਪਹਿਲਾਂ ਹੀ ਅਨਾਉਂਸ ਕਰਤਾ ਸੀਗਾ। ਉਸ ਦਾ ਸਭ ਕੁਝ ਅਕਾਲੀ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੇ ਵਿਰੋਧ ਕੀਤਾ, ਜਿਸ ਵਿੱਚੋਂ ਕੁਲਦੀਪ ਸਿੰਘ ਵਡਾਲਾ, ਉਹ ਫਿਰ ਪਾਰਟੀ ਛੱਡ ਗਏ। ਢੀਂਡਸਾ ਸਾਹਿਬ ਵੀ ਬਹੁਤ ਨਾਰਾਜ਼ ਹੋਏ, ਉਹ ਪ੍ਰਧਾਨਗੀ ਵੀ ਕਿਉਂ ਪਹਿਲਾਂ ਹੀ ਇਹਨਾਂ ਨੂੰ ਪ੍ਰਧਾਨ ਅਨਾਉਂਸ ਕੀਤਾ ਆ।
ਕਿਹੜੀ ਗੱਲ ਤੋਂ ਕਿ ਟੌਹੜਾ ਸਾਹਿਬ ਨੂੰ ਅਗਾਊਂ ਓਕੇ।
ਤੇ ਢੀਂਡਸਾ ਸਾਹਿਬ ਨੂੰ ਫਿਰ ਬਾਦਲ ਸਾਹਿਬ ਨੇ ਬਾਅਦ ਚ ਮਨਾ ਲਿਆ। ਕੁਲਦੀਪ ਸਿੰਘ ਵਡਾਲਾ ਤਾਂ ਪਾਰਟੀ ਛੱਡ ਗਿਆ ਸੀਗਾ।
ਅੱਛਾ, ਉਸ ਚੋਣ ਦੀ ਗੱਲ ਆਪਾਂ ਕਰਦੇ ਹਾਂ, 1996 ਵਾਲੀ ਚੋਣ।
ਬਿਲਕੁਲ, 1996।
ਤੇ ਭਾਦਸੋਂ ਦੇ ਇਰਦ ਗਿਰਦ ਜਿਹੜੀ ਵੱਡੀ ਘਟਨਾ ਕਿ ਕੁਲਦੀਪ ਸਿੰਘ ਵਡਾਲਾ ਸਾਹਿਬ, ਜਿਨ੍ਹਾਂ ਦੇ ਬੇਟੇ ਅੱਜ ਕੱਲ੍ਹ ਪੰਜ ਮੈਂਬਰੀ ਕਮੇਟੀ
ਹਾਂ, ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਉਸ ਟਾਈਮ ਟੌਹੜਾ ਸਾਹਿਬ ਦੀ ਪ੍ਰਧਾਨਗੀ ਅਨਾਉਂਸ ਕਰਨ ਕਾਰਨ ਉਹ ਪਾਰਟੀ ਛੱਡ ਗਏ ਸੀ।
ਤੇ ਢੀਂਡਸਾ ਸਾਹਿਬ ਨੂੰ ਮਨਾ ਲਿਆ।
ਢੀਂਡਸਾ ਸਾਹਿਬ ਘਰ ਬੈਠ ਗਏ ਸੀਗੇ, ਫਿਰ ਬਾਦਲ ਸਾਹਿਬ ਨੇ ਜਾ ਕੇ ਉਹਨਾਂ ਨੂੰ ਮਨਾ ਕੇ ਨਾਲ ਤੋਰਿਆ ਉਹਨਾਂ ਨੂੰ।
ਲੌੜ ਸਾਹਿਬ, ਮੈਂ ਇੱਕ ਛੋਟੀ ਜਿਹੀ ਗੱਲ ਲੈ ਲਾਂ। ਆਮ ਤੌਰ ਤੇ ਜ਼ਿਕਰ ਹੁੰਦਾ ਹੈ ਬਾਦਲ, ਟੌਹੜਾ, ਢੀਂਡਸਾ ਸਾਹਿਬ ਦਾ।
ਹਾਂਜੀ।
ਤੇ ਆਪਾਂ ਵੀ ਚਰਚਾ ਕਰ ਰਹੇ ਹਾਂ ਇਹਨਾਂ ਤਿੰਨਾਂ ਦੀ ਹੁਣ, ਭਾਵੇਂ ਕਿ ਤਿੰਨੇ ਜਿਹੜੀਆਂ ਪੰਥ ਦੀਆਂ ਮਹਾਨ ਹਸਤੀਆਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ।
ਬਿਲਕੁਲ।
ਪਰ ਚੋਣ ਹੈ ਉਹ ਲਾਸਟ ਚੋਣ ਅਖੀਰਲੀ ਟੌਹੜਾ ਸਾਹਿਬ ਦੀ, ਜਿਹੜੀ ਉਹਨਾਂ ਨੇ ਫਸਵੇਂ ਮੁਕਾਬਲੇ ਦੇ ਵਿੱਚ ਹੀ ਕਹਿ ਸਕਦੇ ਹਾਂ, ਜਦੋਂ ਇੱਕ ਵਾਰੀ ਹਾਲਾਤ ਬਣ ਜਾਣ।
ਬਿਲਕੁਲ।
ਉਹ ਖੈਰ ਜਿੱਤੀ ਤੇ ਉਹ ਇਸ ਤੋਂ ਪਹਿਲਾਂ ਉਹ ਅਨਾਉਂਸ ਕੀਤੇ ਗਏ ਸੀ, ਫਿਰ ਉਹ ਦੁਬਾਰਾ ਪ੍ਰਧਾਨ ਵੀ ਬਣਦੇ ਸ਼੍ਰੋਮਣੀ ਗੁਰਦੁਆਰਾ।
ਹਾਂ, ਬਣੇ ਜੀ ਪ੍ਰਧਾਨ। ਬਿਲਕੁਲ, ਬਿਲਕੁਲ।
ਤੇ ਅਕਾਲੀ ਦਲ ਦੇ ਵਿੱਚ ਇੱਕ ਭੁਚਾਲ ਵੀ ਆਉਂਦਾ ਹੈ ਕਿ ਬਾਦਲ ਸਾਹਿਬ ਦੇ ਉੱਤੇ ਇੱਕ ਨਜ਼ਲਾ ਝਾੜਿਆ ਜਾਂਦਾ ਹੈ ਵੱਡੀ ਲੀਡਰਸ਼ਿਪ ਵੱਲੋਂ, ਜਿਹਦੇ ਵਿੱਚ ਸੁਖਦੇਵ ਸਿੰਘ Dhindsa ਸਵਰਗੀ ਤੇ ਸਵਰਗੀ ਕੁਲਦੀਪ ਸਿੰਘ Wadala.
ਜੀ, ਬਿਲਕੁਲ।
Dhindsa ਸਾਹਿਬ ਮਨਾਏ ਜਾਂਦੇ ਆ ਤੁਹਾਡੇ ਮੁਤਾਬਕ?
ਬਿਲਕੁਲ ਜੀ।
ਤੇ Wadala ਸਾਹਿਬ ਉਹ ਕਿਉਂ ਨਹੀਂ ਮਨਾਏ ਗਏ ਫਿਰ?
ਉਹ ਗਏ, ਬਾਦਲ ਸਾਹਿਬ ਨੇ ਮਨਾਏ ਵੀ, ਪਰ ਉਹ ਮੰਨੇ ਨਹੀਂ, ਉਹ ਪਾਰਟੀ ਛੱਡ ਗਏ। ਫਿਰ ਦੂਜੇ ਪਾਸੇ ਉਹਨਾਂ ਨੇ ਚੋਣਾਂ ਵੀ ਲੜਾਈਆਂ ਆਪਣੇ ਬੰਦਿਆਂ ਨੂੰ। ਤੇ ਫਿਰ ਜਦੋਂ ਅਕਾਲੀ ਦਲ ਦੇ ਮੈਂਬਰ ਜ਼ਿਆਦਾ ਜਿੱਤਣ ਕਰਕੇ ਟੌਹੜਾ ਸਾਹਿਬ ਨੂੰ ਫਿਰ ਪ੍ਰਧਾਨ ਬਣਾਇਆ ਗਿਆ 1996 ਵਿੱਚ।
ਜੀ।
ਫਿਰ 98 ਵਿੱਚ ਜਦੋਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਲਹਿਦਾ ਲਹਿਦਾ ਹੋਏ ਨੇ, ਠੀਕ ਹੈ, ਫਿਰ ਉਹ ਤੋਂ ਬਾਅਦ ਜੋ ਮਤਲਬ ਵੀ ਹੋਇਆ, ਉਹ ਬੜਾ ਪ੍ਰਧਾਨ ਉਦੋਂ ਬਦਲਿਆ ਗਿਆ, ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾਇਆ ਗਿਆ।
ਟੌਹੜਾ ਸਾਹਿਬ ਦੀ ਬਜਾਏ?
ਹਾਂਜੀ, ਹਾਂਜੀ।
1998 ਦੇ ਵਿੱਚ।
1998 ਚ।
1999 ਵਾਲੇ ਜਿਹੜਾ 350 ਸਾਲੇ ਤੋਂ ਪਹਿਲਾਂ ਦੀ ਘਟਨਾ।
ਹਾਂਜੀ, ਉਹ ਤੋਂ ਪਹਿਲਾਂ ਪਹਿਲਾਂ ਤੇ ਉਦੋਂ ਵੀ।
ਪਰ ਲੌੜ ਸਾਹਿਬ, ਇੱਕ ਡੇਢ ਦੋ ਸਾਲ ਪਹਿਲਾਂ ਤਾਂ ਟੌਹੜਾ ਸਾਹਿਬ ਦੇ ਮਾਮਲੇ ਦੇ ਵਿੱਚ ਰੁੱਸ ਰਿਹਾ ਹੈ ਬਾਦਲ ਸਾਹਿਬ ਦੇ ਨਾਲ ਆਪਣਾ Dhindsa ਸਾਹਿਬ।
ਹਾਂਜੀ।
ਫਿਰ ਉਸ ਘਟਨਾ ਦੇ ਵਿੱਚ Dhindsa ਸਾਹਿਬ ਕਿੱਧਰ ਖੜੇ?
ਉਹ ਬਾਦਲ ਸਾਹਿਬ ਨਾਲ ਖੜੇ ਜੀ।
ਟੌਹੜਾ ਸਾਹਿਬ ਲਾਂਭੇ?
ਟੌਹੜਾ ਸਾਹਿਬ ਲਾਂਭੇ ਹੋ ਗਏ। ਇਹਨਾਂ ਦੇ ਚਾਰ ਪੰਜ ਮੰਤਰੀ ਸੀਗੇ, ਉਹ ਵੀ ਅਸਤੀਫੇ ਦੇ ਗਏ ਸੀਗੇ। ਉਹ ਫਿਰ ਬਾਦਲ ਸਾਹਿਬ ਨੇ ਮਨਜ਼ੂਰ ਕੀਤੇ।
ਜਿਨ੍ਹਾਂ ਦੇ ਵਿੱਚ ਹਰਮੇਲ ਸਿੰਘ ਟੌਹੜਾ, ਇਹਨਾਂ ਦੇ ਦਮਾਦ।
ਹਰਮੇਲ ਸਿੰਘ ਟੌਹੜਾ ਵੀ ਵਿੱਚ ਮੰਤਰੀ ਸੀਗਾ।
ਜੀ ਜੀ ਜੀ।
ਤੇ ਸਰਜੀਤ ਸਿੰਘ ਕੋਹਲੀ ਸੀਗਾ, ਇੰਦਰਜੀਤ ਸਿੰਘ ਜੀਰਾ ਸੀਗਾ, ਤੇ ਮਹੇਸ਼ਇੰਦਰ ਗਰੇਵਾਲ ਸੀਗਾ, ਮਨਜੀਤ ਸਿੰਘ ਕਲਕੱਤਾ ਸੀਗਾ ਜੀ।
ਸ਼ਾਇਦ ਮਹੇਸ਼ ਇੰਦਰ ਸਿੰਘ। ਜੀ। ਅੱਛਾ ਅੱਛਾ।
ਇਹ ਮੰਤਰੀ ਸੀਗੇ ਉਦੋਂ। ਫਿਰ ਇਹਨਾਂ ਨੇ ਬਾਦਲ ਸਾਹਿਬ ਤੇ ਦਬਾਅ ਪਾਉਣ ਵਾਸਤੇ ਟੌਹੜਾ ਸਾਹਿਬ ਕਾਰਨ ਅਸਤੀਫੇ ਦਿੱਤੇ। ਉਹ ਬਾਦਲ ਸਾਹਿਬ ਨੇ ਮਨਜ਼ੂਰ ਕਰ ਲਏ। ਉਸ ਤੋਂ ਬਾਅਦ ਫਿਰ ਅਕਾਲੀ ਦਲ 'ਚ ਹੋਰ ਫਿਰ ਬਹੁਤ ਜ਼ਿਆਦੇ ਆਪਸ ਵਿੱਚ ਟਕਰਾਓ ਪੈਦਾ ਹੁੰਦਾ ਰਿਹਾ ਸ਼੍ਰੋਮਣੀ ਕਮੇਟੀ ਦੀ ਚੋਣ 'ਚ ਵੀ।
ਕਿਉਂਕਿ ਤੁਸੀਂ ਤਾਂ ਇਹ ਸਾਰੇ ਮਾਹੌਲ ਨੂੰ ਦੇਖਦੇ ਰਹੇ ਨਾ, ਵਿਚਰਨ ਤੁਹਾਡਾ ਨਾਲ ਰਿਹਾ, ਕਿਉਂਕਿ ਤੁਹਾਡੇ ਹਲਕੇ ਦੇ ਹੀ ਟੌਹੜਾ ਸਾਹਿਬ ਸਨ ਤੇ ਤੁਸੀਂ ਖੁਦ ਉਸ ਇਲਾਕੇ ਦੇ ਸਰਪੰਚ, ਤੇ ਫਿਰ ਤੁਹਾਨੂੰ ਯੂਥ ਅਕਾਲੀ ਦਲ ਜ਼ਿਲ੍ਹੇ ਪਟਿਆਲੇ ਦਾ ਵੀ ਪ੍ਰਧਾਨ ਇਸ ਸਮੇਂ ਦੌਰਾਨ ਬਣਾਇਆ ਜਾਂਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ, ਬਿਲਕੁਲ ਜੀ। ਫਿਰ ਜਦੋਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਆਪਸ ਵਿੱਚ ਵੱਖੋ ਵੱਖਰੇ ਹੋ ਗਏ, ਸਾਡੇ ਹਲਕੇ 'ਚੋਂ, ਮੇਰਾ ਪਿੰਡ ਨਾਭੇ 'ਚ ਪੈਂਦਾ ਸੀਗਾ ਉਦੋਂ, ਰਾਜਾ ਨਰਿੰਦਰ ਸਿੰਘ ਮੰਤਰੀ ਸੀ।
ਹੂੰ ਹੂੰ ਹੂੰ
ਅਤੇ ਇੱਧਰੋਂ ਜਦੋਂ ਇਹ ਬਾਕੀ ਅਸਤੀਫੇ ਦੇ ਕੇ ਰਾਜਾ ਨਰਿੰਦਰ ਸਿੰਘ ਸਾਡੇ ਹਲਕੇ ਦਾ ਮੰਤਰੀ ਹੋਣ ਕਰਕੇ ਅਸੀਂ ਰਾਜਾ ਸਾਹਿਬ ਨਾਲ ਜਾਣਾ ਸਾਡਾ, ਕਿਉਂਕਿ ਮੈਂ ਸਰਪੰਚ ਸੀਗਾ, ਅਤੇ ਅਸੀਂ ਰਾਜਾ ਸਾਹਿਬ ਨਾਲ ਖੜ੍ਹ ਗਏ।
ਕਹਿੰਦਾ ਭਾਵੇਂ ਟੌਹੜਾ ਸਾਹਿਬ ਤੋਂ ਲਕੀਰ ਖਿੱਚ ਲਈ ਤੁਸੀਂ।
ਹਾਂ, ਫਿਰ ਕਿਉਂਕਿ ਮੈਨੂੰ ਜਦੋਂ 98 ਦੀ ਜਿਹੜੀ
ਰਾਜਾ ਨਰਿੰਦਰ ਸਿੰਘ, it means ਬਾਦਲਾਂ ਦੇ ਪਾਲੇ ਵਾਲੇ ਪਾਸੇ।
ਹਾਂ, ਉਹ ਬਾਦਲ ਸਾਹਿਬ ਨਾਲ ਸੀਗੇ।
ਜੀ ਜੀ ਜੀ।
ਕਿਉਂਕਿ 1998 ਦੀ ਜਿਹੜੀ ਚੋਣ ਹੋਈ ਸਰਪੰਚੀ ਦੀ ਮੇਰੀ, ਉਹ ਸਰਪੰਚੀ 'ਚ ਜਿਹੜਾ ਅਕਾਲੀ ਦਲ ਟੌਹੜਾ ਸਾਹਿਬ ਦਾ
ਅੱਛਾ, ਇੱਕ ਤਾਂ ਤੁਹਾਡੀ ਹੁੰਦੀ ਹੈ 96 ਦੇ ਵਿੱਚ ਜਿਹੜੀ ਬਾਈ ਇਲੈਕਸ਼ਨ, ਇਸ ਤੋਂ ਬਾਅਦ ਜਿਹੜੀ ਆਮ ਚੋਣ ਸਰਪੰਚੀ ਦੀ ਆਉਂਦੀ ਹੈ ਉਹ 98 ਜੀ।
96 'ਚ, ਉਹ ਬਾਈ ਇਲੈਕਸ਼ਨ ਸੀ। ਹਾਂ, ਉਹ ਨਹੀਂ 98 'ਚ ਹੋਈ। 98 'ਚ ਜਿਹੜੀ ਚੋਣ ਹੋਈ, ਉਹਦੇ 'ਚ ਮੈਨੂੰ ਜਿਹੜਾ ਇਹ ਚਾਹੇ ਉਦੋਂ ਟੌਹੜਾ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਸੀਗਾ, ਚਾਹੇ ਸਰਕਲ ਪ੍ਰਧਾਨ ਸੀ ਜਾਂ ਉਸ ਟਾਈਮ ਦਾ ਮੰਤਰੀ ਸੀਗਾ ਇਹਨਾਂ ਨੇ ਮੈਨੂੰ ਉਸ ਚੋਣ 'ਚ ਬਹੁਤ ਹਰਾਉਣ ਦੀ ਕੋਸ਼ਿਸ਼ ਕੀਤੀ।
ਜੀ, ਅੱਛਾ ਜੀ।
ਬੜਾ ਪ੍ਰੋਜੈਕਟ ਅਕਾਲੀਆਂ ਨੇ ਮੈਨੂੰ ਅਕਾਲੀ ਦਲ ਹੋਣ ਦੇ ਨਾਤੇ ਹੀ ਮੈਨੂੰ ਹਰਾਉਣ ਦੀ ਬਹੁਤ ਹਾਂ, ਉਹ ਵਿਵਾਦ।
ਅਕਾਲੀਆਂ ਨੇ ਅਕਾਲੀ ਦਲ ਢਾਉਣ ਦੀ ਕੋਸ਼ਿਸ਼ ਕੀਤੀ। ਉਹੀ ਬਾਦਲ ਟੌਹੜੇ ਦਾ ਵਿਵਾਦ। ਜੀ ਜੀ।
ਮੈਨੂੰ ਹਰਾਉਣ ਦੀ ਬਹੁਤ ਕੋਸ਼ਿਸ਼ ਕਰੀ। ਉਸ ਕਰਕੇ ਫਿਰ ਨਹੀਂ, ਉਦੋਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਇਕੱਠੇ ਸੀਗੇ।
ਅੱਛਾ, ਉਦੋਂ ਇਕੱਠੇ ਸੀ।
ਉਦੋਂ ਇਕੱਠੇ ਸੀਗੇ।
98 ਵਾਲੇ
98 ਵਾਲੀ ਜਿਹੜੀ ਚੋਣ ਹੋਈ ਹੈ ਸਰਪੰਚੀ ਦੀ।
ਜੀ ਜੀ ਜੀ।
ਤੇ ਸਰਪੰਚੀ ਦੀ ਚੋਣ ਤੋਂ ਬਾਅਦ ਫਿਰ ਇਹਨਾਂ ਦਾ ਡਿਸਪਿਊਟ ਪਿਆ।
ਅੱਛਾ।
ਉਦੋਂ ਹੀ ਇਹ ਜਿਹੜੇ ਬਾਕੀ ਧੜੇ ਸੀਗੇ, ਕਿਉਂਕਿ ਮੈਂ ਨਵਾਂ ਹੋਣ ਕਰਕੇ ਟੌਹੜਾ ਸਾਹਿਬ ਦੀ ਇਲੈਕਸ਼ਨ ਵਿੱਚ 96 ਵਿੱਚ ਮੈਂ ਮਿਹਨਤ ਬਹੁਤ ਕੀਤੀ।
ਹੂੰ ਹੂੰ ਹੂੰ
ਟੌਹੜਾ ਸਾਹਿਬ ਮੇਰਾ ਬਹੁਤ ਸਤਿਕਾਰ ਕਰਦੇ ਸੀਗੇ ਬੜਾ, ਮੈਨੂੰ ਕਿਸੇ ਵੀ ਕੰਮ ਨੂੰ ਕਦੇ ਜਵਾਬ ਨਹੀਂ ਦਿੱਤਾ। ਜਿਹੜੇ ਦੂਜੇ ਜਿਹੜੇ ਲੀਡਰ ਤੇ ਪੁਰਾਣੇ, ਉਹ ਕੰਮ ਕਰਦੇ ਨਹੀਂ ਤੇ ਸਿਰਫ ਟੌਹੜਾ ਸਾਹਿਬ ਕੋਲ ਹਾਜ਼ਰੀ ਲਾਉਂਦੇ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਨੌਜਵਾਨ ਮੁੰਡਾ ਉੱਠਿਆ, ਵੀ ਕਿਤੇ ਸਾਡੇ ਤੋਂ ਅੱਗੇ ਨਾ ਲੰਘ ਜੇ, ਉਹ ਫਿਰ ਮੈਨੂੰ 98 ਦੀ ਇਲੈਕਸ਼ਨ 'ਚ ਹਰਾਉਣ ਲੱਗ ਗਏ।
ਹੂੰ ਹੂੰ
ਬਹੁਤ ਬਹੁਤ ਜ਼ੋਰ ਲਾਇਆ ਉਹਨਾਂ ਨੇ ਹਰਾਉਣ ਤੇ, ਪਰ ਮੇਰੇ ਤੇ ਮਹਾਰਾਜ ਦੀ ਕਿਰਪਾ ਰਹੀ ਤੇ ਮੈਂ ਦੁਬਾਰੇ 98 'ਚ ਚੋਣ ਜਿੱਤ ਗਿਆ ਸਰਪੰਚੀ ਦੀ।
ਅੱਛਾ, ਸਭ ਦੁਬਾਰਾ ਹੀ ਜਿੱਤ ਗਏ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਡਿਸਪਿਊਟ ਬਾਦਲ
ਉਸ ਤੋਂ ਬਾਅਦ ਡਿਸਪਿਊਟ ਪੈ ਗਿਆ, ਫਿਰ ਮੈਂ ਰਾਜਾ ਨਰਿੰਦਰ ਸਿੰਘ ਨਾਲ ਖੜ ਗਿਆ। ਤੇ ਜਦੋਂ ਇਹ ਡਿਸਪਿਊਟ ਪਿਆ, ਜਿਹੜਾ ਸਾਡਾ ਉਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਸੀਗਾ, ਉਹ ਪਰਮਜੀਤ ਸੋਹਲੀ ਸੀਗਾ।
ਪੰਜਾਬ ਦਾ?
ਨਾ, ਪਟਿਆਲੇ ਜ਼ਿਲ੍ਹੇ ਦਾ ਜੀ।
ਠੀਕ ਹੈ।
ਤੇ ਉਹ ਚਲਿਆ ਗਿਆ ਟੌਹੜਾ ਸਾਹਿਬ ਨਾਲ।
ਹੂੰ ਹੂੰ
ਜਦੋਂ ਉਹ ਸੀਟ ਜ਼ਿਲ੍ਹੇ ਦੀ ਖਾਲੀ ਹੋ ਗਈ, ਮੈਂ ਮੀਤ ਪ੍ਰਧਾਨ ਸੀਗਾ ਜ਼ਿਲ੍ਹੇ ਦਾ ਯੂਥ ਅਕਾਲੀ ਦਲ ਦਾ।
ਹੂੰ ਹੂੰ
ਤੇ ਮੈਨੂੰ ਸਰਦਾਰ ਅਮਰੀਕ ਸਿੰਘ ਆਲੀਵਾਲ ਉਦੋਂ ਯੂਥ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀਗੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ।
ਹੂੰ ਹੂੰ
ਉਹਨਾਂ ਨੇ ਮੇਰੇ ਨੂੰ ਜ਼ਿਲ੍ਹਾ ਪਟਿਆਲੇ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਾਇਆ।
ਬਾਦਲ ਗਰੁੱਪ।
ਬਾਦਲ ਗਰੁੱਪ ਵੱਲੋਂ।
ਉਸ ਸਮੇਂ ਅਹੁਦੇਦਾਰੀਆਂ ਅਲੱਗ ਥਲੱਗ ਪੈ ਗਈਆਂ।
ਹਾਂ, ਅਲੱਗ ਥਲੱਗ ਸਾਰੇ ਹਾਂ, ਕੋਈ ਧੜੇ
ਧੜੇ ਪੈ ਗਏ। ਜਿਹੜੇ ਪੰਜ ਮੰਤਰੀਆਂ ਨੇ ਅਸਤੀਫੇ ਦਿੱਤੇ, ਉਹ ਸਟੈਂਡ ਲੈ ਗਏ ਬਾਦਲ ਸਾਹਿਬ, ਟੌਹੜਾ ਸਾਹਿਬ ਦੇ ਨਾਲ, ਇਨਕਲੂਡ ਹਰਮੇਲ ਸਿੰਘ ਟੌਹੜਾ।
ਬਿਲਕੁਲ ਬਿਲਕੁਲ।
ਜਿਹੜੇ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਉਦੋਂ ਦੀ ਬਾਦਲ ਅਕਾਲੀ ਦਲ ਨਾਲ ਚੱਲਿਆ ਰਿਹਾ। ਫਿਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨੇੜੇ ਲੱਗੇ। ਤੇ ਉਹ ਤੋਂ ਬਾਅਦ ਮੈਂ ਯੂਥ ਅਕਾਲੀ ਦਲ ਦਾ 3 3.5 ਸਾਲ ਜ਼ਿਲ੍ਹੇ ਦਾ ਪ੍ਰਧਾਨ ਵੀ ਰਿਹਾ। ਤੇ ਦੋ ਵਾਰ ਮਾਰਕੀਟ ਕਮੇਟੀ ਦਾ 2000 ਭਾਦਸੋਂ ਮਾਰਕੀਟ ਕਮੇਟੀ ਦਾ ਮੈਨੂੰ 2010 ਚ ਪਹਿਲੀ ਵਾਰ ਮੈਨੂੰ ਚੇਅਰਮੈਨ ਲਾਇਆ।
ਇਹ ਭਾਦਸੋਂ ਮਾਰਕੀਟ ਕਮੇਟੀ ਦੇ? ਪਹਿਲੀ ਵਾਰ ਕਦੋਂ ਚੇਅਰਮੈਨ ਬਣੇ?
ਦੂਜੀ ਵਾਰ 2014 ਚ ਮੈਨੂੰ ਚੇਅਰਮੈਨ ਲਾਇਆ।
ਹੂੰ ਹੂੰ
ਦੋ ਵਾਰ ਚੇਅਰਮੈਨ ਰਿਹਾ ਜੀ ਮੈਂ।
ਤੇ
ਉਸ ਤੋਂ ਬਾਅਦ ਯੂਥ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ, ਚਾਹੇ ਜਨਰਲ ਸੈਕਟਰੀ ਪੰਜਾਬ ਦਾ, ਫਿਰ ਸੀਨੀਅਰ ਮੀਤ ਪ੍ਰਧਾਨ ਬਣਾਇਆ ਮੈਨੂੰ, ਫਿਰ ਐਡਵਾਈਜ਼ਰ ਬਣਾਇਆ ਯੂਥ ਅਕਾਲੀ ਦਲ ਦਾ।
ਹੂੰ ਹੂੰ
ਤੇ ਨਾਲ ਰੋਪੜ ਜ਼ਿਲ੍ਹੇ ਦਾ ਮੈਂ ਕੋਆਰਡੀਨੇਟਰ ਵੀ ਰਿਹਾ ਯੂਥ ਅਕਾਲੀ ਦਲ ਦਾ। ਤੇ ਬੜਾ ਪਾਰਟੀ ਨੇ ਬਹੁਤ ਮਾਣ ਸਨਮਾਨ ਦਿੱਤਾ।
ਲੌੜ ਸਾਹਿਬ, ਇੱਕ ਉਹ ਬੜੀ ਚਰਚਾ ਹੈ ਕਿ ਤੁਹਾਨੂੰ ਜਦੋਂ ਵੱਡੇ ਟੌਹੜਾ ਸਾਹਿਬ, ਪੰਥ ਰਤਨ ਸਵਰਗੀ ਟੌਹੜਾ ਸਾਹਿਬ ਹੁਣ ਤਾਂ ਸਵਰਗੀ ਨੇ, ਉਹ ਸਰਗਰਮੀ ਦੇ ਵਿੱਚ ਸਨ ਲਾਈਵ, ਤਾਂ ਤੁਹਾਨੂੰ ਉਹਨਾਂ ਨੇ ਯਾਦ ਕੀਤਾ ਜਦੋਂ ਤੁਸੀਂ ਪਾਲਾਬੰਦੀ ਕਰ ਲਈ, ਤੁਸੀਂ ਖੜ੍ਹ ਗਏ ਜਾ ਕੇ ਬਾਦਲ ਖੇਮੇ ਦੇ ਵੱਲ, ਰਾਜਾ ਨਰਿੰਦਰ ਇਨਕਲੂਡ ਸਾਰਾ ਬਾਦਲ ਖੇਮਾ ਹੋ ਗਿਆ।
ਬਿਲਕੁਲ ਜੀ।
ਤੁਹਾਨੂੰ ਯਾਦ ਕੀਤਾ ਉਹਨਾਂ ਨੇ ਬਹੁਤ ਕਿ ਇੱਕ ਬਹੁਤ ਮਿਹਨਤੀ ਹੋਣਹਾਰ ਵਰਕਰ ਮੈਨੂੰ ਛੱਡ ਕੇ ਤੇ ਦੂਜੇ ਪਾਲੇ ਚਲਾ ਗਿਆ।
ਬਿਲਕੁਲ।
ਉਹ ਘਟਨਾ ਕਿਵੇਂ ਰਹੀ ਤੁਹਾਨੂੰ? ਇੱਕ ਵਾਰ ਬਹੁਤ ਵੱਡਾ ਚਿਹਰਾ ਵੀ ਜਾਂਦਾ ਤੁਹਾਨੂੰ ਇਸ ਸਾਰੇ ਮਾਮਲੇ 'ਚ।
ਬਿਲਕੁਲ ਜੀ।
ਇਹ ਪਟਿਆਲੇ ਜ਼ਿਲ੍ਹੇ 'ਚ ਕਾਫੀ ਵੱਡੀ ਚਰਚਾ 'ਚ ਗੱਲ ਹੈ।
ਬਿਲਕੁਲ ਜੀ, ਜਦੋਂ ਕਿਉਂਕਿ ਟੌਹੜਾ ਸਾਹਿਬ ਨਾਲ ਉਦੋਂ ਜਦੋਂ ਜਿਹੜੇ ਮੈਨੂੰ ਅੱਠ ਪਿੰਡ ਸਮਾਏ ਨਾ, ਉਹਨਾਂ ਪਿੰਡਾਂ 'ਚੋਂ ਅਸੀਂ ਬਹੁਤ ਵੱਡੀ ਲੀਡ ਨਾਲ ਟੌਹੜਾ ਸਾਹਿਬ ਨੂੰ ਜਿਤਾਇਆ, ਮਿਹਨਤ ਕਰਕੇ। ਜੋ ਵੀ ਹੋਣਾ ਅਸੀਂ ਅੱਠੇ ਪਿੰਡਾਂ 'ਚ, ਸਾਰੇ ਪਿੰਡਾਂ ਨੇ ਇਕੱਠੇ ਹੋ ਕੇ ਅੱਠੇ ਪਿੰਡਾਂ ਦੇ ਵਰਕਰਾਂ ਨੇ ਡੋਰ ਟੂ ਡੋਰ ਕਰਨਾ, ਜੋ ਟੌਹੜਾ ਸਾਹਿਬ ਦੀ ਸਮੱਗਰੀ ਆਉਣੀ ਉਹ ਵੀ ਅਸੀਂ ਘਰਾਂ ਘਰ ਪਹੁੰਚਾਉਣੀ, ਜਿਸ ਤਰ੍ਹਾਂ ਦਾ ਕੋਈ ਪੈਬਲੇਟ ਵਗੈਰਾ ਜਿਵੇਂ ਵੀ ਪਾਰਟੀ ਦੇ ਹੁੰਦੇ ਨੇ, ਬਹੁਤ ਮਿਹਨਤ ਕੀਤੀ। ਉਹ ਮਿਹਨਤ 'ਚ ਮੰਨ ਲਓ ਵੀ ਟੌਹੜਾ ਸਾਹਿਬ ਬੜੀ ਵਧੀਆ ਲੀਡ ਨਾਲ ਸਾਡੇ ਉਸ ਅੱਠੇ ਪਿੰਡਾਂ 'ਚ ਜਿੱਤੇ। ਜਦੋਂ ਮੈਂ ਟੌਹੜਾ ਸਾਹਿਬ ਨੂੰ ਵਧਾਈ ਦੇਣ ਗਿਆ, ਟੌਹੜਾ ਸਾਹਿਬ ਨੇ ਉੱਠ ਕੇ ਮੈਨੂੰ ਜੱਫੀ 'ਚ ਲਿਆ। ਮੈਨੂੰ ਕਹਿੰਦੇ, "ਕਾਕਾ, ਇਹ ਜਿੱਤ ਤੇਰੀ ਜਿੱਤ ਹੈ, ਸਾਡੀ ਜਿੱਤ ਨਹੀਂ ਹੈਗੀ।" ਤੇ ਬੜਾ ਮੇਰਾ ਮਾਣ ਸਤਿਕਾਰ ਬਹੁਤ ਕਰਦੇ ਰਹੇ, ਬਹੁਤ ਮੇਰੇ ਕੰਮ ਕੀਤੇ।
ਜੀ।
ਜਦੋਂ ਇਹ ਲੀਡਰਾਂ ਨੇ ਦੂਜਿਆਂ ਨੇ ਦੇਖਿਆ ਮੈਨੂੰ ਹਰਾਉਣ ਲੱਗੇ, ਚਲੋ ਮੈਂ ਜਿੱਤ ਗਿਆ। ਫਿਰ ਹਾਂ, ਜਦੋਂ 98 ਚ ਜਦੋਂ ਮੈਂ ਟੌਹੜਾ ਸਾਹਿਬ ਕੋਲ ਨਾ ਗਿਆ, ਫਿਰ ਟੌਹੜਾ ਸਾਹਿਬ ਨੂੰ ਪਤਾ ਲੱਗਿਆ ਵੀ ਇਹਨਾਂ ਲੀਡਰਾਂ ਨੇ ਇਹਦੇ ਨਾਲ ਧੱਕਾ ਕੀਤਾ ਆ।
ਸਰਪੰਚੀ ਚੋਂ?
ਤੇ ਉਹਨਾਂ ਨੇ ਫਿਰ ਉਹਨੂੰ ਕਿਹਾ ਵੀ ਉਹ ਮੇਰਾ ਬਹੁਤ ਵਧੀਆ ਵਰਕਰ ਸੀਗਾ, ਉਹਨੂੰ ਲੈ ਕੇ ਆਓ। ਤੇ ਇੱਕ ਵੱਡੇ ਲੀਡਰ ਨੂੰ, ਮੰਤਰੀ ਵੀ ਰਹੇ। ਤੇ ਉਹ ਮੈਨੂੰ ਕਹਿੰਦੇ, "ਇੱਕ ਵਾਰ ਤੂੰ ਟੌਹੜਾ ਸਾਹਿਬ ਨੂੰ ਮਿਲ ਲੈ ਜਾ ਕੇ।"
ਉਸ ਲੀਡਰ ਨੇ ਕਿਹਾ ਵੀ ਮੈਨੂੰ ਬਹੁਤ ਝਟਕਾ
ਹਾਂ, ਮੈਨੂੰ ਟੌਹੜਾ ਸਾਹਿਬ ਇਹ ਕਹਿੰਦੇ ਨੇ, "ਮੇਰਾ ਬਹੁਤ ਵਧੀਆ ਵਰਕਰ ਖੋਤਾ ਤੈਂ, ਵੀ ਜਾ ਕੇ ਲੈ ਕੇ ਆ।"
ਉਹ ਪੰਜ ਮੰਤਰੀਆਂ ਚੋਂ ਇੱਕ ਮੰਤਰੀ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ।
ਬਿਲਕੁਲ ਜੀ।
ਜੀ।
ਤੇ ਫਿਰ ਮੇਰਾ ਮਨ ਨਹੀਂ ਮੰਨਿਆ ਹੈਗਾ ਵੀ ਮੈਂ ਦੋਗਲੀ ਨੀਤੀ ਕਰਾਂ। ਕਿਉਂਕਿ ਮੈਂ ਜਦੋਂ ਬਾਦਲ ਅਕਾਲੀ ਦਲ ਨਾਲ ਖੜ੍ਹ ਗਿਆ, ਫਿਰ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤਾ।
ਤੁਸੀਂ ਕਿਹਾ ਵੀ ਹੁਣ ਪਾਲਾਬੰਦੀ ਹੈ,
ਵੀ ਮੈਂ ਦੂਜੇ ਪਾਸੇ ਜਾਵਾਂ, ਜਿੱਥੇ ਖੜ੍ਹ ਗਏ, ਖੜ੍ਹ ਗਏ। ਅੱਜ ਇਹ ਸਾਡੇ ਪਰਿਵਾਰ ਦਾ ਸ਼ੁਰੂ ਤੋਂ ਹੀ ਰਿਹਾ। ਮੇਰੇ 10 ਸਾਲ ਬਾਬਾ ਜੀ ਵੀ ਸਰਪੰਚ ਰਹੇ ਨੇ, 14 ਸਾਲ ਚਾਚਾ ਜੀ ਸਰਪੰਚ ਰਹੇ, ਉਹ ਵੀ ਭਾਦਸੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਨੇ। ਤੇ ਸਾਡੇ ਪਰਿਵਾਰ ਦਾ ਇਹ ਸ਼ੁਰੂ ਤੋਂ ਹੀ ਰਿਹਾ, ਰਹੇ ਅਸੀਂ ਅਕਾਲੀ ਦਲ ਨਾਲ ਆ। ਅਕਾਲੀ ਦਲ ਤੋਂ ਕਦੇ ਵੱਖ ਨਹੀਂ ਹੋਏ।
ਜੀ।
ਪਰ ਜਿੱਥੇ ਖੜ੍ਹ ਗਏ, ਜਿਹਦੇ ਨਾਲ ਖੜ੍ਹ ਗਏ, ਉਹਦੇ ਨਾਲ ਪੂਰੀ ਨਿਭਾਈ ਹੈ ਤੇ ਨਿਭਾਉਂਦੇ ਰਹੇ ਹਾਂ। ਅੱਜ ਵੀ ਹੁਣ 25 ਸਾਲ ਮੈਨੂੰ ਸੁਖਬੀਰ ਸਿੰਘ ਬਾਦਲ ਨਾਲ ਜੁੜੇ ਨੂੰ ਹੋ ਗਏ। ਚਾਹੇ ਪਾਰਟੀ ਨੇ ਕੁਛ ਦਿੱਤਾ ਨਾ ਦਿੱਤਾ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਡਟੇ ਖੜ੍ਹੇ ਆ ਤੇ ਡਟੇ ਖੜਾਂਗੇ।
ਟੌਹੜਾ ਸਾਹਿਬ ਨੂੰ ਤੁਸੀਂ ਬਹੁਤ ਨੇੜਿਓਂ ਵਿਚਰਨ, ਮਿਲੇ ਗਿਲੇ, ਸਾਰਾ ਕੁਛ ਤੁਹਾਡਾ ਵਿਚਰਨ ਰਿਹਾ। ਹੁਣ ਤੁਹਾਡਾ ਸੁਖਬੀਰ ਸਿੰਘ ਬਾਦਲ ਨਾਲ ਹੈ।
ਬਿਲਕੁਲ ਜੀ।
ਕਿਵੇਂ ਦੋਨਾਂ 'ਚ ਕੋਈ ਕਿੰਨਾ ਕੁ ਫਰਕ ਸਮਝਦੇ ਹੋ?
ਨਹੀਂ, ਟੌਹੜਾ ਸਾਹਿਬ ਬਹੁਤ, ਮੰਨ ਲਓ ਵੀ ਉਹ ਤਾਂ ਲੀਡਰ, ਮੈਂ ਸਮਝਦਾ ਵੀ ਟੌਹੜਾ ਸਾਹਿਬ ਵਰਗਾ ਤਾਂ ਲੀਡਰ ਨਹੀਂ ਪੈਦਾ ਹੋ ਸਕਦਾ। ਕਿਉਂਕਿ ਟੌਹੜਾ ਸਾਹਿਬ ਇੱਕ ਗਰਾਊਂਡ ਨਾਲ ਜੁੜੇ ਹੋਏ ਲੀਡਰ ਸੀ।
ਬੜਾ ਉਹਨਾਂ ਦਾ ਆਪਣਾ ਤਜਰਬਾ ਸੀਗਾ ਤੇ ਕਹਿਣੀ ਦੇ ਕਰਨੀ ਵੀ ਦੇ ਵੀ ਬਹੁਤ ਪੱਕੇ ਸੀਗੇ, ਕਿਉਂਕਿ ਉਹ ਮੈਂ ਸਮਝਦਾ ਚਾਹੇ ਕੋਈ ਵੀ ਸਰਕਾਰ ਆਵੇ, ਚਾਹੇ ਅਕਾਲੀ, ਕਾਂਗਰਸ, ਜੋ ਵੀ, ਚਾਹੇ ਸੈਂਟਰ 'ਚ, ਪੰਜਾਬ 'ਚ, ਟੌਹੜਾ ਸਾਹਿਬ ਦਾ ਕਦੇ ਕੋਈ ਕੰਮ ਨਹੀਂ ਤੀ ਰੁਕਿਆ। ਬੜੇ ਉਹਨਾਂ ਨੇ ਕੰਮ
ਲੋੜ ਸਾਹਿਬ, ਇਹ ਦਰਸ਼ਨ ਸਿੰਘ ਮੱਲੇਵਾਲ ਜਿਹੜੇ 1996 ਟੌਹੜਾ ਸਾਹਿਬ ਦੇ ਨਾਲ ਬਰਾਬਰ ਭਿੜਦੇ ਆ ਐਸਜੀਪੀਸੀ ਦੀ ਇਲੈਕਸ਼ਨ ਵਿੱਚ, ਉਹਨਾਂ ਦੀ ਕੀ ਸ਼ਖਸੀਅਤ, ਆਇਡੈਂਟੀਟੀ ਕੀ ਸੀ ਇਲਾਕੇ ਦੇ ਵਿੱਚ?
ਨਹੀਂ, ਉਹ ਸ਼ੁਰੂ ਤੋਂ ਹੀ ਪੰਥਕ ਰਹੇ ਨੇ।
ਓਕੇ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਬਹੁਤ ਨੇੜਤਾ ਰਹੀ ਹੈ ਉਹਨਾਂ ਦੀ ਤੇ ਬੜੀ ਇੱਕ ਪੰਥਕ ਸ਼ਖਸੀਅਤ ਨੇ।
ਫਿਰ ਇਸ ਤੋਂ ਬਾਅਦ 2004 ਚ ਹੁੰਦੀ ਇਲੈਕਸ਼ਨ ਐਸਜੀਪੀਸੀ।
ਹਾਂਜੀ, ਹਾਂਜੀ। ਫਿਰ ਉਹ ਨਹੀਂ ਲੜਦੇ ਉਦੋਂ ਚੋਣ, ਉਹ ਅਮਰੀਕਾ ਚਲੇ ਜਾਂਦੇ ਨੇ।
ਅੱਛਾ, ਅਮਰੀਕਾ ਚਲੇ। ਅੱਛਾ, ਉਸ ਚੋਣ ਤੋਂ ਪਹਿਲਾਂ ਟੌਹੜਾ ਸਾਹਿਬ ਸਵਰਗਵਾਸ ਹੋ
ਹਾਂ, 2004 ਤੋਂ ਪਹਿਲਾਂ ਟੌਹੜਾ ਸਾਹਿਬ, ਮਤਲਬ ਵੀ 1 ਅਪ੍ਰੈਲ 2004 ਨੂੰ ਟੌਹੜਾ ਸਾਹਿਬ ਚੜ੍ਹਾਈ ਕਰ ਜਾਂਦੇ ਨੇ। ਉਸ ਤੋਂ ਬਾਅਦ ਨਵੀਆਂ ਪੰਥਕ ਜਿਹੜੀਆਂ, ਕਿਉਂਕਿ ਪਹਿਲਾਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦਾ ਸਮਝੌਤਾ ਹੋ ਜਾਂਦਾ ਟੌਹੜਾ ਸਾਹਿਬ ਦੇ ਜਾਣ ਤੋਂ ਪਹਿਲਾਂ।
ਜਾਣ ਤੋਂ ਪਹਿਲਾਂ, ਹਾਂਜੀ।
ਹਾਂ।
ਜੋ ਇਸ ਤੋਂ ਪਹਿਲਾਂ ਮੇਰੇ ਖਿਆਲ ਸ਼ਾਇਦ ਪ੍ਰਧਾਨ ਬਣਾ ਚੁੱਕੇ ਸੀ।
ਹਾਂ, ਪ੍ਰਧਾਨ ਫਿਰ ਦੁਬਾਰਾ ਟੌਹੜਾ ਸਾਹਿਬ ਨੂੰ ਫੇਰ ਬਣਾਤਾ ਸੀਗਾ, ਜਦੋਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦੀ ਦੁਬਾਰਾ ਨੇੜਤਾ ਹੋਈ।
ਬਡੂੰਗਰ ਸਾਹਿਬ ਬਣਾਏ ਸੀ ਪ੍ਰਧਾਨ ਉਦੋਂ।
ਹਾਂ, ਬਡੂੰਗਰ ਸਾਹਿਬ ਤੋਂ ਫਿਰ ਰਿਜ਼ਾਈਨ ਲੈ ਕੇ ਫਿਰ ਟੌਹੜਾ ਸਾਹਿਬ ਨੂੰ ਦੁਬਾਰੇ ਪ੍ਰਧਾਨ ਬਣਾਤਾ ਸੀਗਾ।
ਲੈ ਕੇ ਤੇ ਤੇ ਜਦੋਂ ਟੌਹੜਾ ਸਾਹਿਬ ਤੱਕ ਫਿਰ ਉਹ ਪ੍ਰਧਾਨ ਸੀ।
ਜਦੋਂ ਬਿਮਾਰ ਹੋ ਕੇ ਡੈਥ ਹੋਈ ਆ, ਉਦੋਂ ਤੱਕ, ਐਂਡ ਤੱਕ ਉਹ ਪ੍ਰਧਾਨ ਰਹੇ ਨੇ।
ਤੇ ਕੀ ਤੁਹਾਡੇ ਇਲਾਕੇ 'ਚ ਫਿਰ ਟੌਹੜਾ ਸਾਹਿਬ ਦੀ ਘਾਟ ਹੁਣ ਵੀ ਲੋਕ
ਬਹੁਤ ਜੀ, ਬਹੁਤ ਅੱਜ ਵੀ ਲੋਕ ਮਹਿਸੂਸ ਕਰਦੇ ਨੇ। ਅੱਜ ਮੈਂ ਟੌਹੜਾ ਪਿੰਡ ਮੈਂ ਜਾ ਕੇ ਆਇਆ, ਮੇਰੀ ਉੱਥੇ ਰਿਸ਼ਤੇਦਾਰੀ ਆ, ਕੋਈ ਮੌਤ ਹੋ ਗਈ ਸੀਗੀ।
ਜੀ, ਜੀ, ਜੀ।
ਮੰਨ ਲਓ ਵੀ ਸਾਰਿਆਂ ਨਾਲੋਂ ਵੱਡਾ ਫਰਕ ਤੁਸੀਂ ਟੌਹੜੇ ਪਿੰਡ ਦੀਆਂ ਸੜਕਾਂ ਨੂੰ ਦੇਖ ਕੇ ਲੱਗ ਜੂਗਾ। ਨਹੀਂ, ਜਦੋਂ ਟੌਹੜਾ ਸਾਹਿਬ ਜਿਉਂਦੇ ਸੀਗੇ, ਹਾਂ, ਸੜਕਾਂ ਤੇ ਕਦੇ ਟੋਆ ਨਹੀਂ ਸੀ ਪੈਂਦਾ। ਅੱਜ ਮੈਂ ਦੇਖਿਆ ਵੀ ਸੜਕਾਂ ਦਾ ਉਹ ਹਾਲ ਬਹੁਤ ਮਾੜਾ ਹੋਇਆ ਵਾ।
ਟੌਹੜਾ ਸਾਹਿਬ ਦੇ ਵੇਲੇ ਟੌਹੜਾ ਪਿੰਡ ਤੇ ਉਹਦੇ ਇਰਦ ਗਿਰਦ ਜਿਹੜੇ ਪਿੰਡ ਸਨ, ਕਾਫੀ ਪੰਥਕ ਰਹੇ ਤੇ ਉਹ ਅਕਾਲੀ ਦਲ ਨਾਲ ਸਟੈਂਡ ਲੈਂਦੇ ਰਹੇ ਸੀ। ਹੁਣ ਮਹਾਂਦਰਾ ਚੇਂਜ ਨਹੀਂ ਹੋ ਗਿਆ, ਹੋ ਰਿਹਾ ਜਿਵੇਂ?
ਇਹ ਟੌਹੜਾ ਸਾਹਿਬ ਦੀ ਇੱਕ ਸ਼ਖਸੀਅਤ ਸੀ। ਮੈਂ ਵੀ ਉਦੋਂ ਜਦੋਂ ਮੈਂ ਸਰਪੰਚ ਬਣਿਆ, ਉਦੋਂ ਮੈਂ ਵੀ ਦਾੜ੍ਹੀ ਕੱਟਦਾ ਸੀਗਾ।
ਜੀ।
ਜਦੋਂ ਮੈਂ ਸਰਪੰਚ ਬਣਨ ਤੋਂ ਬਾਅਦ ਟੌਹੜਾ ਸਾਹਿਬ ਕੋਲ ਜਾਣਾ, ਉਹਨਾਂ ਨੇ ਜਦੇ ਮੇਰੀ ਦਾੜ੍ਹੀ ਨੂੰ ਹੱਥ ਲਾ ਕੇ ਕਹਿਣਾ, "ਕਾਕਾ ਆਹ।" ਮੈਂ ਜੀ ਹੁਣ ਹੌਲੀ ਹੌਲੀ ਵਧੂਗੀ। ਉਹਨਾਂ ਦੀ ਇਹ ਸ਼ਖਸੀਅਤ ਸੀ, ਉਹਨਾਂ ਨੇ ਹਰੇਕ ਬੰਦੇ ਨੂੰ ਟੋਕਣਾ, ਜਿਹੜਾ ਕੋਈ ਕਲੀਨ ਸ਼ੇਵ ਹੋਇਆ ਜਾਂ ਦਾੜ੍ਹੀ ਕੱਟੀ ਵੀ ਹੈ, ਵਾਲ ਕੱਟੇ ਨੂੰ ਕਹਿਣਾ, "ਕਾਕਾ, ਮੇਰੇ ਕੋਲ ਕੰਮ ਨੂੰ ਤਾਂ ਆਈਂ ਵੀ ਪਹਿਲਾਂ ਆਪਣਾ ਚਿਹਰਾ ਮੋਹਰਾ ਬਣਾ ਕੇ ਆ।" ਇਹੀ ਬਦੌਲਤ ਹੀ ਸਾਡਾ ਇਲਾਕਾ ਜ਼ਿਆਦਾਤਰ ਪੰਥਕ ਸੋਚ, ਪੰਥਕ ਤੌਰ ਤੇ ਟੌਹੜਾ ਸਾਹਿਬ ਨਾਲ ਜੁੜਿਆ ਹੋਇਆ ਸੀਗਾ। ਟੌਹੜਾ ਸਾਹਿਬ ਵੀ ਹਰ ਇੱਕ ਨੂੰ ਆਪਣਾ ਸਮਝ ਕੇ।
ਵੱਡੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਵਿਚਰਨ ਰਿਹਾ ਹੋਵੇਗਾ?
ਤੁਹਾਡਾ?
ਨਹੀਂ, ਮੇਰਾ ਬਾਦਲ ਸਾਹਿਬ ਨਾਲ ਨਹੀਂ ਨੇੜਤਾ ਰਹੀ ਹੈਗੀ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ?
ਮੇਰੀ ਨੇੜਤਾ ਸੁਖਬੀਰ ਸਿੰਘ ਬਾਦਲ ਨਾਲ ਹੀ ਹੋਈ। ਪਹਿਲਾਂ ਮੈਂ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਿਆ, ਅਮਰੀਕ ਸਿੰਘ ਆਲੀਵਾਲ ਨਾਲ, ਰਾਜਾ ਨਰਿੰਦਰ ਸਿੰਘ ਨਾਲ, ਇਹਨਾਂ ਨਾਲ ਵਿਚਰਦਾ ਰਿਹਾ। ਫਿਰ 2002 ਤੋਂ ਮਤਲਬ ਮੈਂ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਹੋਇਆ ਤੇ ਉਹਨਾਂ ਨਾਲ ਹੀ ਖੜ੍ਹੇ ਹਾਂ।
ਲੌਟ ਸਾਹਿਬ, ਪਟਿਆਲੇ ਜ਼ਿਲ੍ਹੇ ਦੀ ਆਪਾਂ ਇਰਦ ਗਿਰਦ ਘੁੰਮ ਰਹੇ ਹਾਂ, ਟੌਹੜਾ ਪਿੰਡ ਤੁਹਾਡਾ ਲੌਟ, ਇਹਦੇ ਇਰਦ ਗਿਰਦ ਆਪਾਂ, ਹਨਾ?
ਬਿਲਕੁਲ ਜੀ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਅਕਾਲੀ ਦਲ ਦੀਆਂ ਕਾਫੀ ਬਗਾਵਤਾਂ ਹੁੰਦੀਆਂ ਨੇ। ਇਸ ਤੋਂ ਪਹਿਲਾਂ ਟੌਹੜਾ ਸਾਹਿਬ ਨੇ ਵੀ ਆਪਣਾ ਪਾਰਟੀ ਬਣਾਈ, ਤਾਂ ਹੁਣ ਇਸ ਤੋਂ ਬਾਅਦ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਵੀ ਅਲੱਗ ਪੈ ਕੇ।
ਬਿਲਕੁਲ ਜੀ।
ਤੇ ਹੁਣ ਪੰਜ ਮੈਂਬਰੀ ਧਿਰ ਜਿਹੜੀ ਹੈ, ਸੁਧਾਰ ਧਿਰ, ਇਹਦੇ ਵਿੱਚ ਵੀ ਸਰਜੀਤ ਸਿੰਘ ਰੱਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਜ਼ਿਆਦਾ ਮਤਲਬ ਪਟਿਆਲੇ ਦੇ ਹੀ ਨੇ।
ਬਿਲਕੁਲ ਜੀ।
ਜਿਹੜੀ ਲੀਡ ਕਹਿ ਲਈਏ ਆਪਾਂ ਬਾਗੀਆਂ ਦੀ, ਤਾਂ ਉਹ ਬਗਾਵਤ ਜਿਹੜੀ ਉਹ ਪਟਿਆਲੇ ਵਿੱਚ ਹੁਣ ਵੀ ਅੰਸ਼ ਨੇ, ਇਹ ਕੀ ਵਜ੍ਹਾ ਆਪਾਂ ਮੰਨਦੇ
ਇਹ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹਾ ਦੋ ਅੱਜ ਵੀ ਜਿਹੜੀ ਆ ਪੰਜ ਮੈਂਬਰੀ ਕਮੇਟੀ ਸਮਝ ਲਓ, ਚਾਹੇ ਸੁਧਾਰ ਲਹਿਰ ਕਹਿ ਲਓ ਇਹਨਾਂ ਨੂੰ, ਤੇ ਇਹ ਅੱਜ ਵੀ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹਾ ਹੀ ਜ਼ਿਆਦਾ ਇਸ 'ਚ ਸਰਗਰਮ ਹੈ।
ਇਹ ਕੀ ਵਜ੍ਹਾ ਇਸ ਧਰਤੀ 'ਚ?
ਇਹ ਕੀ ਹੈ?
ਅਕਾਲੀ ਸਿਆਸਤ ਦੇ ਇਰਦ ਗਿਰਦ ਜੇਕਰ ਗੱਲ ਕਰੀਏ।
ਬਿਲਕੁਲ ਜੀ, ਇਹ ਕੀ ਹੈ ਨਾ ਜੀ, ਇੱਕ ਤਾਂ ਚੰਡੀਗੜ੍ਹ ਦੇ ਨੇੜੇ ਹੈ।
ਅੱਛਾ ਜੀ।
ਹਾਂ। ਅੱਛਾ। ਦੂਜੇ ਇੱਥੇ ਕਿਉਂਕਿ ਲੀਡਰ ਉੱਥੇ ਹੀ ਜ਼ਿਆਦਾ ਪੈਦਾ ਹੋਣਗੇ ਜਿੱਥੇ ਕੋਈ, ਹੁਣ ਟੌਹੜਾ ਸਾਹਿਬ ਵੱਡੇ ਬੋਹੜ ਸੀਗੇ, ਉਹਨਾਂ ਦੇ ਹੇਠਾਂ ਬਹੁਤ ਲੀਡਰ ਇੱਥੇ ਪੈਦਾ ਹੋਏ। ਅੱਜ ਕਿਤੇ ਨਾ ਕਿਤੇ ਹਰੇਕ ਲੀਡਰ ਨੂੰ ਹੁੰਦਾ ਮੈਂ ਵੱਡਾ ਲੀਡਰ ਬਣਾਂ, ਮੈਂ ਵੱਡਾ ਲੀਡਰ ਬਣਾਂ। ਉਹ ਵੱਡੇ ਲੀਡਰ ਬਣਦੇ ਬਣਦੇ ਕਈ ਵਾਰ ਕੁੰਡੀ ਫਸ ਜਾਂਦੀ ਹੈ। ਇਸ ਕਰਕੇ ਉਹ ਵੱਡੇ ਲੀਡਰ ਬਣਨ ਦੇ ਚੱਕਰ 'ਚ ਅੱਜ ਮੈਂ ਸਮਝਦਾ ਕਿ ਉਹ ਬਗਾਵਤਾਂ ਇਹਨਾਂ ਨੇ ਜੋ ਪਟਿਆਲੇ ਜ਼ਿਲ੍ਹੇ 'ਚ ਹੋਈਆਂ ਨੇ।
ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਹੁਣ ਇੰਨੀ ਦਿਨੀਂ ਘਿਓ ਖਿਚੜੀ ਹੋ, ਤੁਹਾਡੇ ਆਗੂ ਨੇ, ਪ੍ਰਧਾਨ ਨੇ। ਬਿਲਕੁਲ। ਤੇ ਇਸ ਧਰਤੀ ਜਿਹੜੀ ਆਪਾਂ ਬਾਗੀਆਂ ਦੀ ਗੱਲ ਕਰਦੇ ਹਾਂ, ਬਗਾਵਤ ਜਿੱਥੇ ਕਾਫੀ ਹੁੰਦੀ ਹੈ, ਬਿਲਕੁਲ। ਕਦੀ ਜਾਣਕਾਰੀ ਲਈ, ਸਾਂਝੀ ਕੀਤੀ ਤੁਹਾਡੇ ਤੋਂ, ਕਲੈਕਸ਼ਨ ਅਜਿਹੀ ਕੀਤੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਕੀ ਵਜ੍ਹਾ ਇੱਥੇ, ਕਿਵੇਂ ਅਕਾਲੀ ਦਲ ਰਵੇ, ਕੀ ਕੁਛ ਹੈ, ਕੀ ਘਾਟਾਂ ਵਾਧਾਂ, ਖਾਸ ਤੁਹਾਡੇ ਨਾਲ ਬੰਦ ਕਮਰਾ?
ਬਿਲਕੁਲ ਜੀ, ਇਹ ਕੀ ਹੈ ਨਾ, ਸੁਖਬੀਰ ਸਿੰਘ ਬਾਦਲ ਨਾਲ ਫੋਨ ਤੇ ਵੀ ਗੱਲ ਹੁੰਦੀ ਰਹੀ ਹੈ, ਮਿਲ ਕੇ ਵੀ ਗੱਲ ਹੁੰਦੀ ਰਹਿੰਦੀ ਹੈ। ਕਿਉਂਕਿ ਜਿਹੜਾ ਪਟਿਆਲਾ ਜ਼ਿਲ੍ਹਾ ਆ, ਇਹ ਸਿਆਸਤ ਦਾ ਆਪਾਂ ਸਮਝ ਲਈਏ ਧੁਰਾ ਆ ਇੱਕ। ਕਿਉਂਕਿ ਜੋ ਇੱਥੋਂ ਮੁੱਖ ਮੰਤਰੀ ਕਾਂਗਰਸ ਦਾ ਵੀ ਰਿਹਾ, ਤੇ ਹਰ ਜੋ ਵੀ ਪਾਰਟੀ ਹੋਵੇ, ਇੱਥੋਂ ਪਟਿਆਲੇ ਜ਼ਿਲ੍ਹੇ ਚੋਂ ਜ਼ਿਆਦਾਤਰ ਮੰਤਰੀ ਵੀ
ਕੈਪਟਨ ਅਮਰਿੰਦਰ ਸਿੰਘ ਪਟਿਆਲੇ ਦੇ ਸੀ ਤੇ ਹੁਣ
ਪਟਿਆਲਾ ਜ਼ਿਲ੍ਹਾ ਚੋਂ ਜ਼ਿਆਦਾ
ਭਗਵੰਤ ਸਿੰਘ ਮਾਨ ਵੀ ਪਟਿਆਲੇ ਕਈ ਸਾਲ ਲਾ ਕੇ ਗਏ ਆ।
ਇੱਥੇ ਹੀ ਰਹਿੰਦੇ ਰਹੇ ਨੇ ਜੀ ਉੱਥੇ।
ਜੀ, ਜੀ, ਜੀ।
ਤੇ ਮੈਂ ਸਮਝਦਾ ਕਿ ਇਹ ਇੱਕ ਸ਼ੁਰੂ ਤੋਂ ਇੱਕ ਤਾਂ ਜ਼ਿਆਦਾ ਇੱਥੇ ਰਾਜੇ ਮਹਾਰਾਜਿਆਂ ਦਾ ਇਹ ਰਿਹਾ ਇਲਾਕਾ। ਦੂਜੇ ਜਿੰਨੇ ਪੰਜਾਬ ਦੇ ਮੇਨ ਜ਼ਿਆਦਾ ਵੱਡੇ ਦਫ਼ਤਰ ਹੁੰਦੇ ਸੀ, ਉਹ ਵੀ ਪਟਿਆਲੇ ਜ਼ਿਲ੍ਹੇ 'ਚ ਰਹੇ ਨੇ।
ਮਿੰਨੀ ਰਾਜਧਾਨੀ ਪੰਜਾਬ ਦੀ।
ਹਾਂ, ਮਿੰਨੀ ਰਾਜਧਾਨੀ ਸਮਝ ਲਓ। ਇਸ ਕਰਕੇ ਮੰਨ ਲਓ ਵੀ ਜ਼ਿਆਦਾ ਲੀਡਰਾਂ ਦਾ ਇੱਥੇ ਪੈਦਾ ਹੋਣਾ ਵੀ ਸੁਭਾਵਿਕ ਹੈ।
ਜਦੋਂ ਲੀਡਰ ਪੈਦਾ ਹੋ ਜਾਣ, ਉਹ ਜ਼ਿਆਦਾ ਜਿਹੜਾ, ਕਿਉਂਕਿ ਚੰਡੀਗੜ੍ਹ ਜੇ ਗੇੜਾ ਜ਼ਿਆਦਾ ਲੱਗਦਾ ਰਹੇ, ਫਿਰ ਉੱਥੇ ਇਹ ਵੀ ਬੰਦੇ ਦੇ ਮਨ 'ਚ ਰਹਿੰਦਾ ਵੀ ਮੈਂ ਵੀ ਵੱਡੀ ਕੁਰਸੀ 'ਤੇ ਬੈਠ ਜਾਵਾਂ। ਇਹ ਹਰੇਕ ਬੰਦੇ ਦਾ ਕੋਈ ਵੀ ਹੈ ਜੀ, ਜਿਹੜਾ ਬੰਦਾ ਚੱਲਦਾ ਆ, ਚਾਹੇ ਸਰਪੰਚ ਤੋਂ ਚੱਲਦਾ ਆ, ਉਹਦਾ ਹਰੇਕ ਬੰਦਾ ਮੈਂ ਬਲਾਕ ਸੰਮਤੀ ਮੈਂਬਰ ਬਣ ਜਾਂ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਜਾਂ, ਮੈਂ MLA ਬਣ ਜਾਂ।
ਫਿਰ ਅੱਗੇ ਜਾ ਕੇ ਫਿਰ ਬਾਗੀ ਹੋਣ ਦਾ
ਉਹ ਹੁੰਦਾ ਜੀ, ਜਦੋਂ ਟਕਰਾਓ ਵੱਧਦਾ ਆ ਕੁਰਸੀ ਤੇ, ਲੜਾਈ ਤਾਂ ਕੁਰਸੀ ਦੀ ਹੋ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਲੜਾਈ ਤਾਂ ਕੁਰਸੀ ਦੀ, ਹਰੇਕ ਕਹਿੰਦਾ ਵੀ ਮੈਂ ਵੱਡੀ ਕੁਰਸੀ ਤੇ ਬੈਠਾਂ। ਜਿਹੜਾ ਕੋਈ ਪਹਿਲਾਂ ਬੈਠਾ ਹੈ, ਉਹਦੇ ਨਾਲ ਟਕਰਾਅ ਤਾਂ ਹੋਣਾ ਹੀ ਹੈ ਨਾ, ਜਦੋਂ ਕੁਰਸੀ ਦਾ ਲੜਾਈ ਪੈਣੀ ਹੈ।
ਬਿਲਕੁਲ, ਬਿਲਕੁਲ।
ਇਸ ਕਰਕੇ ਮੈਂ ਸਮਝਦਾ ਵੀ ਜਿਹੜਾ ਅਕਾਲੀ ਦਲ ਦਾ ਪਟਿਆਲਾ ਜ਼ਿਲ੍ਹਾ ਆ, ਬਹੁਤ ਵੱਡਾ, ਪਟਿਆਲਾ ਤੇ ਸੰਗਰੂਰ, ਸੰਗਰੂਰ ਵੀ ਇੱਕੋ ਗੱਲ ਹੈ।
ਬਰਨਾਲੇ ਤੱਕ ਜਾਂਦਾ ਹੈ।
ਬਰਨਾਲੇ ਤੱਕ ਜਾਂਦਾ ਹੈ।
ਸੇਕ।
ਇਹ ਬਹੁਤ ਅਹਿਮੀਅਤ ਰੱਖਦੇ ਨੇ ਅਕਾਲੀ ਦਲ 'ਚ। ਇਹ ਜ਼ਿਲ੍ਹੇ 'ਚ ਮੈਂ ਸਮਝਦਾ ਵੀ ਅਕਾਲੀ ਦਲ ਨੂੰ ਅੱਜ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਜੇ ਪਟਿਆਲਾ ਜ਼ਿਲ੍ਹਾ ਅਕਾਲੀ ਦਲ, ਸੰਗਰੂਰ ਜ਼ਿਲ੍ਹਾ ਅਕਾਲੀ ਦਲ ਮਜ਼ਬੂਤ ਹੁੰਦਾ, ਮੈਂ ਸਮਝਦਾ ਵੀ ਪੰਜਾਬ ਤਾਂ ਲਹਿਰ ਆ ਜਾਣੀ ਹੈ, ਫਿਰ ਅਕਾਲੀ ਦਲ ਦੀ ਸਰਕਾਰ ਨੂੰ ਕੋਈ ਨਹੀਂ ਬਣਨ ਤੋਂ ਰੋਕ।
ਕਹਿਣ ਦਾ ਭਾਵ ਕਿ ਸਵਰਗੀ ਟੌਹੜਾ ਸਾਹਿਬ ਦਾ ਜ਼ਿਲ੍ਹਾ ਤੇ ਉਹਨਾਂ ਦਾ ਇਲਾਕਾ, Dhindsa ਸਾਹਿਬ ਦਾ ਇਲਾਕਾ, ਉਸ ਇਲਾਕੇ 'ਚ ਅਕਾਲੀ ਦਲ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਬਹੁਤ ਮਜ਼ਬੂਤ ਹੋਣਾ ਜ਼ਰੂਰੀ ਹੈ। ਇਹ ਮੈਂ ਆਪਣੇ ਲੀਡਰਸ਼ਿਪ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਹਾਂ ਤੇ ਆਪ ਮਿਲ ਕੇ ਵੀ ਕਈ ਵਾਰ ਕਿਹਾ ਵੀ, ਕਹਾਂਗੇ ਵੀ ਅੱਗੇ ਵੀ, ਵੀ ਜਿਹੜਾ ਪਟਿਆਲਾ ਤੇ ਸੰਗਰੂਰ ਜ਼ਿਲ੍ਹਾ ਹੈ, ਇਹਨੂੰ ਆਪਾਂ ਮੰਨ ਲਓ ਵੀ ਬਹੁਤ ਵੱਡੇ ਪੱਧਰ ਤੇ ਇਹਨੂੰ ਮਜ਼ਬੂਤ ਕਰੀਏ।
ਇਹਦੀ ਅਹਿਮੀਅਤ ਰਹਿਣੀ ਚਾਹੀਦੀ ਹੈ।
ਇਹਦੀ ਸਾਰੇ ਪੰਜਾਬ ਨਾਲੋਂ ਵੱਡੀ ਅਹਿਮੀਅਤ ਦੋ ਜ਼ਿਲ੍ਹਿਆਂ ਦੀ ਹੈ, ਨਾਲ ਫਤਿਹਗੜ੍ਹ ਸਾਹਿਬ ਵੀ ਇਹਦੇ ਵਿੱਚ ਆ ਜਾਂਦਾ ਆ।
ਚਲੋ, ਪਟਿਆਲੇ ਦਾ ਹਿੱਸਾ ਰਿਹਾ।
ਇਹ ਵੀ ਹਿੱਸਾ ਹੀ ਪਟਿਆਲੇ ਜ਼ਿਲ੍ਹੇ ਦਾ ਹਿੱਸਾ ਆ। ਵੀ ਇਹ ਚੀਜ਼ ਹਾਂ, ਬਿਲਕੁਲ, ਬਿਲਕੁਲ।
ਕਦੇ ਪਟਿਆਲੇ ਜ਼ਿਲ੍ਹੇ 'ਚ ਸੀ।
ਇਹ ਆਪਾਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਜੇ ਆਪਾਂ ਇਹ ਦੋ ਜ਼ਿਲ੍ਹਿਆਂ ਨੂੰ ਮਜ਼ਬੂਤ ਹੋ ਜਾਂਦਾ ਅਕਾਲੀ ਦਲ, ਮੰਨ ਲਓ, ਫਿਰ ਪੰਜਾਬ ਤੇ ਰਾਜ ਕਰਨਾ ਕੋਈ ਵੱਡੀ ਗੱਲ ਨਹੀਂ।
ਫਿਰ ਬਗਾਵਤਾਂ ਨਹੀਂ ਹੋਣਗੀਆਂ।
ਬਗਾਵਤਾਂ ਨਹੀਂ ਹੋਣਗੀਆਂ, ਕੋਈ ਜਿਹੜੇ ਵੱਡੇ ਲੀਡਰ ਨੇ, ਜਦੋਂ ਆਪਾਂ ਮੰਨ ਲਓ ਵੀ ਉਹਨਾਂ ਨਾਲ ਲੜਾਈ ਵਧੀਆ ਤਰੀਕੇ ਨਾਲ ਲੜ ਸਕਦੇ ਹਾਂ।
ਬਿਲਕੁਲ।
ਠੀਕ ਹੈ, ਜਦੋਂ ਅਕਾਲੀ ਦਲ ਮਜ਼ਬੂਤ ਹੁੰਦਾ ਆ, ਫਿਰ ਆਪਣੇ ਆਪ ਹੀ ਜਦੋਂ ਦੂਜੇ ਲੀਡਰ ਨੇ ਉਹ ਮੰਨ ਲਓ ਵੀ ਜੋ ਕਮਜ਼ੋਰ ਹੋਣਗੇ ਤਾਂ ਅਕਾਲੀ ਦਲ ਮਜ਼ਬੂਤ ਹੋਊਗਾ ਤੇ ਲੜਾਈ ਆਪਣੇ ਆਪ ਖਤਮ ਹੋ ਸਕਦੀ ਹੈ।
ਗੱਲਬਾਤ ਲਈ ਤੁਹਾਡਾ ਧੰਨਵਾਦ। ਅਕਾਲੀ ਦਲ ਦੇ ਜਜ਼ਬਾਤ ਤੁਸੀਂ ਜਿਹੜੀ ਹੈ ਆਪਣੇ ਅੰਦਾਜ਼ ਦੇ ਵਿੱਚ ਬੜੇ ਵਿਸਤਾਰ ਨਾਲ ਪੇਸ਼ ਕੀਤੇ ਹੈ ਤੇ ਨਾਲ ਦਰਸ਼ਕਾਂ ਸਨੇਹੀ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ, ਕਹਿ ਸਕਦੇ ਹਾਂ ਕਿ ਉੱਘੇ ਸਿੱਖ ਚਿੰਤਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਹਦ ਵੱਡੇ ਆਗੂ ਸਰਦਾਰ ਲਖਵੀਰ ਸਿੰਘ ਲੌਟ, ਸਾਬਕਾ ਚੇਅਰਮੈਨ, ਜਿਨ੍ਹਾਂ ਨੇ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸਰਜ਼ਮੀਨ ਦੇ ਇਰਦ ਗਿਰਦ ਅਕਾਲੀ ਸਿਆਸਤ ਤੇ ਪੰਥਕ ਸਿਆਸਤ ਤੇ ਅਕਾਲੀ ਦਲ ਦੇ ਵਿੱਚ ਕਿਵੇਂ ਧੜੇਬੰਦੀ ਤੇ ਬਗਾਵਤ, ਅਜਿਹਾ ਸਾਰਾ ਕੁਝ, ਕਹਿਣ ਦਾ ਭਾਵ ਕਿ ਅਕਾਲੀ ਸਰੋਕਾਰ ਬੜੇ ਵਿਸਤਾਰ ਨਾਲ ਸਾਡੇ ਸੰਗ ਸਾਂਝੇ ਕੀਤੇ ਹੈ। ਲੌਟ ਸਾਹਿਬ, ਵਕਤ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
e-Mission Punjabi.